ਆ ਭਾਈ ਤੁਸੀਂ ਗੁੱਡੀ ਦੇਖੀ ਆ? ਆ ਆ ਜਨਾਨੀ ਦੇਖੀ ਆ ਕਿਸੇ ਨੇ? ਆਹ ਹੈ ਸੌ ਰੁਪਿਆ ਨਾਮ ਦਾ ਜਿਹੜਾ ਦੱਸੂ। ਚੱਲ ਕੋਈ ਗੱਲ ਨਹੀਂ।
ਉਹ ਸੰਦੀਪ ਵਾਲੇ ਕਮਰੇ 'ਚ ਨਾ ਏਸੀ ਦੀ ਪਾਈਪ ਡਿੱਗਦੀ ਆ, ਉੱਥੇ ਟੱਬ 'ਚੋਂ ਪਾਣੀ ਭਰ ਕੇ ਲਿਆਂਦਾ।
ਉਹ ਤੇਰਾ ਬੇੜਾ ਬਹਿ ਜੇ।
ਆ ਬੰਦਾ ਬੁੜੀ ਤੇ ਕਿਤੇ ਨਹੀਂ ਉਧਰ ਉਧਰ ਉਰਾਂ ਪਰਾਂ ਬਾਜ਼ਾਰ ਬਜੂਰ ਚ।
ਨਾ ਜੀ ਨਾ। ਪ੍ਰੀਤੋ ਆਊਗੀ।
ਲੈ ਨੀ।
ਮਕਲਾਵਾ ਆਊਗੀ ਪ੍ਰੀਤੋ।
ਆ ਦੇਖੋ ਜੀ, ਅਸੀਂ ਹਨੀਮੂਨ ਤੇ ਆਏ ਹੋਏ ਆ। ਮੇਰੇ ਘਰ ਵਾਲੀ ਆ। ਹੱਸ ਹੱਸ ਪਾ ਮਾੜਾ ਜਿਹਾ।
ਤਾਂ ਬੁੜੀ ਵਾਲਾ ਗੁਸਲਖਾਨਾ ਆ ਗਿਆ।
ਆ ਮੇਰੇ ਘਰ ਵਾਲੀ ਆਈ ਇਹ ਇਹ ਹਾਂ ਜੀ, ਅਸੀਂ ਪੱਕਾ ਵਿਆਹ ਹੋਇਆ ਜੀ ਸਾਡਾ, ਜਮਾ ਪੱਕਾ।
ਮੁੰਡਿਆ ਸੌ ਰੁਪਿਆ ਨਾਮ ਦਾ। ਆ ਬੰਦਾ ਬੁੜੀ ਦੱਸੀ ਕਿੱਥੋਂ ਦੀ ਆ? ਦੱਸੀ ਗੁੱਡੀਏ,
ਭੈਣ ਦੇ ਕਿੱਧਰੋਂ ਆ ਗਏ?
ਦੱਸੀ ਭਾਈ। ਆ ਅੱਛਾ ਆਈ ਬਾਈ ਖੜੀ ਮਾੜਾ ਜਾ।
ਪੰਗੀ ਕਰ ਲਿਆ ਮੈਂ ਤਾਂ ਇਹਦੇ ਨਾਲ ਆ ਕੇ। ਮੈਨੂੰ ਕੀ ਪਤਾ ਤੀ ਇਹੋ ਜਿਹਾ ਸਿਆਪਾ ਹੋਊਗਾ, ਨਹੀਂ ਮੈਂ ਆਉਂਦੀ ਹੋ ਨਾ।
ਹਾਂ ਜੀ ਵਕੀਲ ਸਾਹਿਬ, ਆਹ, ਧੰਨਵਾਦ। ਮੈਂ ਕਹਿੰਦਾ ਜਮੀ ਰੰਗ ਲਾ ਰੱਖਣੇ, ਜਿਉਂਦੇ ਰਹੋ। ਹੈਂ, ਤੁਹਾਡੇ ਭਾਈ ਭਤੀਜੇ ਜਿਉਣ। ਉਹਦਾ ਤੇ ਬੁੜੀਆਂ ਨੂੰ ਕਹਿੰਦੇ ਹੁੰਦੇ ਨੇ। ਹਾਏ ਸੌਂ ਲੱਗੇ, ਜਮਾ ਨਜ਼ਾਰਾ ਲਿਆ ਰੱਖਿਆ ਜਮਾ। ਕਹਿੰਦਾ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਆ ਅਮਰੀਕਾ, ਇੱਥੇ ਅਮਰੀਕਾ ਬਣਾਤਾ ਜੀ। ਜਿਉਂਦੇ ਰਹੋ, ਜਮਾ ਜਿਉਂਦੇ ਰਹੋ, ਰੰਗ ਭਾਗ ਲਾਤੇ। ਹਾਂ ਫੋਟੋਆਂ ਖਿੱਚੀਆਂ ਨਾ, ਫੋਟੋ ਇੱਕ ਹੋਰ ਖਿੱਚਦਾ। ਠੀਕ ਆ ਠੀਕ ਆ,
ਬੇਗੁਣਾ ਤਾਂ ਹੀ ਤਾਂ ਮੇਰਾ ਗੁਣ ਮੰਨਦਾ ਹੈ, ਜਿਹੜੀ ਤੇਰੀ ਇੱਥੇ ਹੀ ਅਮਰੀਕਾ।
ਹਟ ਜਾ ਹਟ ਜਾ। ਆ ਦੇਖੋ ਜੀ, ਅਸੀਂ ਹਨੀਮੂਨ ਤੇ ਆਏ ਹੋਏ ਆ। ਮੇਰੇ ਘਰ ਵਾਲੀ ਆ। ਹੱਸ ਹੱਸ ਪਾ ਮਾੜਾ ਜਿਹਾ।
ਤਾਂ ਬੁੜੀ ਵਾਲਾ ਗੁਸਲਖਾਨਾ ਆ ਗਿਆ।
ਆ ਮੇਰੇ ਘਰ ਵਾਲੀ ਆਈ ਇਹ ਇਹ ਹਾਂ ਜੀ, ਅਸੀਂ ਪੱਕਾ ਵਿਆਹ ਹੋਇਆ ਜੀ ਸਾਡਾ, ਜਮਾ ਪੱਕਾ। ਆ ਕੀ ਹੋ ਗਿਆ?
ਥੱਕ ਗਿਆ ਮੈਂ ਤਾਂ।
ਕਰਤਾ ਬੰਦ।
ਇਹਦਾ ਬੰਦ ਹੋ ਗਿਆ ਭੈਣ ਦਾ ਖਸਮ।
ਤੜਕਰੀ ਕਹਿਣ ਲੱਗ ਰਹੀ ਆ ਇਹਨੂੰ, ਚਾਰਜ ਲਾ ਲੈ, ਚਾਰਜ ਲਾ ਲੈ।
ਆ ਜਾ, ਫੋਟੋਆਂ ਖਿੱਚਣੀ ਨੇ, ਚਾਰਜ ਲਾਈਏ ਕਮਰੇ।
ਫੋਟੋਆਂ ਖਿੱਚਣੀਆਂ ਨਾਲੇ ਹੋਰ ਖਿੱਚਣੀਆਂ ਨੇ। ਮੈਂ ਕੋਈ ਫੋਟੋ ਨਹੀਂ ਖਿੱਚਣੀ ਹੁਣ ਤੇਰੇ ਨਾਲ।
ਫੋਟੋ ਤਾਂ ਖਿੱਚਣੀ ਪਊਗੀ। ਵਕੀਲ ਦਾ ਫੋਨ ਫਕੂਨ।
ਮੈਂ ਤਾਂ ਖਿੱਚਣੀ ਨਹੀਂ। ਉਹਨਾਂ ਫੜਾ ਨੂੰ ਛੁੱਟ ਕੇ ਆਉਂਗੀ ਕਿਤੇ, ਹੱਦ ਹੋਈ ਪਈ ਐ ਜਮੀ।
ਲੈ ਧੂੰਆਂ ਨਿਕਲਿਆ ਪਿਆ ਲੈ ਹਰੇ ਜਿਹੇ ਦਾ ਜਮਾਂ ਹੀ। ਧੁੱਪ ਪੈਂਦੀ ਆ ਸਿੱਧੀ, ਇਹ ਵੀ ਕੀ ਕਰੇ, ਹੱਥ ਜਾ ਮਾਰ
ਸਿੰਪੋ ਕਹਿਲੇ ਲੈ ਬੈਠੀ ਆ ਵੀਰੋ।
ਲੈ ਆਏ ਆਉਣੀਆਂ ਗੀਆਂ ਛੋਕਰੀਆਂ ਉਰੇ।
ਨੂੰ ਕਿ ਸ਼ੁਕਰ ਨੂੰ ਕੀ ਕਹਤਾ?
ਲੈ ਦੇਖੀ ਕਿਵੇਂ ਬੋਲਦੀ ਹੈਗੀ।
ਫਿਰ ਐ ਰੌਲਾ ਕੌਣ ਪਾਉਂਦਾ ਹੁੰਦਾ ਗਾ, ਐਂ ਦੱਸ।
ਨੀ ਫਿਰ ਹੁਣ ਬਾਰ ਮੂਰੇ ਬਾਜ ਤਾਂ ਮਾਰਨੀ ਵੀ ਆ, ਅੰਦਰ ਬਾਜ ਮਾਰ ਕੇ ਬਣਾਂਗੇ, ਹੋਰ ਸਿੱਧੇ ਵੜ ਜੀ ਅਗਲੇ ਦੇ।
ਲੈ ਆਏ ਆਉਣੀਆਂ ਜਿਵੇਂ ਵਿਆਹ ਤੇ ਜਾਨੀ ਹੁੰਨੀ ਹੈਗੀ।
ਅਸੀਂ ਤਾਂ ਚਰਨੇ ਕੇ ਮੁੰਡੇ ਦਾ ਸ਼ਗਨ ਪਿਆ, ਉਹਨਾਂ ਦਾ ਬਹੁਤ ਸ਼ਗਨ ਦੇ ਕੇ ਆਈ ਤੀ। ਮੈਂ ਕਿਹਾ ਚੱਲ ਜਾਂਦੇ ਜਾਂਦੇ ਕੈਲੇ ਦਾ ਪਤਾ ਲਈ ਜੀ।
ਫਿਰ ਉਧਰ ਹੀ ਵਗ ਜਾਂਦੀ, ਉਰੇ ਕੀ ਲੈਣਾ ਹੈਗੀ?
ਬਾਈ ਸਾਡੇ ਸਰੀਕੇ ਚੋਂ ਅਸੀਂ ਪਤਾ ਸਤਾ ਲੈਣਾ ਹੁੰਦਾ, ਤੂੰ ਕੌਣ ਹੁੰਦੇ ਆ ਰੋਕਣ ਵਾਲੀ?
ਹੱਕ ਬਣਦਾ ਭਾਈ, ਹੱਕ ਬਣਦਾ। ਘਰ ਦਾ ਕੋਈ ਹੈ ਨਹੀਂ ਘਰੇ?
ਆਏ ਆਉਂਦੇ ਹੁੰਦੇ ਨੇ।
ਹਾਂ, ਖੜ ਜਾ, ਪਹਿਲਾਂ ਗੱਲ ਤਾਂ ਸੁਣ ਲੈ।
ਕੋਈ ਹੈ ਨਹੀਂ ਘਰੇ?
ਆਏ ਆਉਂਦੇ ਹੁੰਦੇ ਨੇ ਪਤਾ ਲੈਣ।
ਤੈਂ ਮੇਰੇ ਪਤੇ ਤੋਂ ਕੀ ਲੈਣਾ, ਕੰਮ ਤੋਂ ਕੀ ਲੈਣਾ? ਤੂੰ ਮੈਨੂੰ ਐ ਦੱਸ, ਘਰ ਦੇ ਮੋਢੇ ਕਿੱਥੇ ਨੇ?
ਘਰ ਦੇ ਮੋਢੀ ਤਾਂ ਗਏ ਹੋਏ ਨੇ, ਘਰ ਮੈਨੂੰ ਸੰਭਾਇਆ ਹੋਏਗਾ।
ਤੈਨੂੰ ਘਰ ਸਮਾਏ ਫਿਰ ਢੰਗ ਨਾਲ ਬੋਲ, ਜੇ ਕੋਈ ਹੋਰ ਆ ਜੇ ਹਾਂ ਬੇਇੱਜ਼ਤੀ ਕਰਾ ਦੇਂਗੀ ਕਿਸੇ ਦੇ ਮੂਹਰੇ ਬੋਲ ਕੇ।
ਆਏ ਕੋਈ ਆਉਂਦਾ ਹੀ ਨਹੀਂ ਜਿਵੇਂ ਤੁਸੀਂ ਆਉਣੀ ਹੋ ਗਿਆ।
ਤੂੰ ਮੈਨੂੰ ਐ ਦੱਸ, ਕੈਲਾ ਘਰੇ ਆ?
ਕੱਲ ਬਾਬਾ ਤਾਂ ਘਰੇ ਆ।
ਫਿਰ ਪਤਾ ਸੀ ਉਹਦਾ ਲੈਣਾ ਹੈ, ਤੇਰਾ ਨਹੀਂ ਲੈਣਾ ਹੈ। ਬੋਲੀ ਜਾਂਦੀ ਇੱਥੇ ਆ ਜਾ। ਨੀ
ਘਰੇ ਤਾਂ ਮੈਂ ਹੀ ਆ, ਮੈਨੂੰ ਕਹਿ ਕੇ ਗਏ ਨੇ ਭਾਈ ਧਿਆਨ ਰੱਖੀ, ਊਚ ਨੀਚ ਹੋ ਜਾ ਮਗਰੋਂ ਕੌਣ ਜ਼ਿੰਮੇਵਾਰ ਆ?
ਨੀ ਧਿਆਨ ਨੂੰ ਅਸੀਂ ਕਿ ਉਹਨਾਂ ਦੀ ਪੇਟੀ ਚੱਕ ਕੇ ਲੈ ਕੇ ਜਾਣੀ, ਅਸੀਂ ਤਾਂ ਕੈਲੇ ਦਾ ਪਤਾ ਲੈ ਕੇ ਮੁੜ ਜਾਂਗੇ।
ਮੈਂ ਆ।
ਉਹੀ ਬੋਲੀ ਜਾਂਦੀ ਆ।
ਫਿਰ ਪਤ ਪਤਾ ਲੈਣ ਵਾਲਾ ਵੀਰ ਸੁਰ ਵੀ ਰੱਖੀਦਾ ਹੁੰਦਾਗਾ।
ਅਸੀਂ ਤਾਂ ਸਾਡੇ ਸੁਰ ਤਾਂ ਐਂ ਰਹਿਣਗੇ, ਤੈਂ ਸਾਡੇ ਸੁਰਾਂ ਤੋਂ ਕੀ ਲੈਣਾ?
ਆਏ ਆਉਣੀ
ਤੂੰ ਆਪਦੇ ਕੰਮ ਤੱਕ ਧਿਆਨ ਰੱਖ, ਠੀਕ ਆ?
ਆਏ ਆਉਣੀਆਂ ਗੀਆਂ, ਰੌਲਾ ਪਾਉਂਦੀਆਂ। ਇਹ ਦੇਖ, ਪਹਿਲਾਂ ਤਾਂ ਰੌਲਾ ਕੌਣ ਪਾਉਂਦਾ ਹੁੰਦਾਗਾ ਜਿੱਥੇ ਪਤਾ ਲੈਣ ਜਾਈਏ? ਉਹ ਤਾਂ ਬਿਮਾਰ ਪਿਆਗਾ।
ਫਿਰ ਹੁਣ ਹਾਕ, ਫਿਰ ਬਿਮਾਰ ਨੂੰ ਉਹਦੇ ਕੀ ਗੋਲੀ ਵੱਜੀ ਆ? ਹਾਕ ਤਾਂ ਮਾਰਨੀ ਹੋਈ ਆ। ਤੂੰ ਮੈਨੂੰ ਐਂ ਦੱਸ, ਕਿਸੇ ਦੇ ਘਰੇ ਵੜਾਂਗੇ ਸਿੱਧੀਆਂ ਡਾਂਗਾਂ ਖਾਣੀਆਂ ਨੇ?
ਹਾਂ, ਸੰਦੀਪ ਵੀ ਹੈ ਨੀਗਾ ਘਰੇ, ਉਹ ਤਾਂ ਕਿਸੇ ਉਹਦਾ ਦੋਸਤ ਦੀ ਮੰਮੀ ਬਿਮਾਰ ਆ, ਉੱਧਰ ਗਿਆ ਹੋਇਆਗਾ।
ਹਾਕ ਮਾਰ ਕੇ ਵੜਦੇ ਹੁੰਦੇ ਨੇ। ਫਿਰ ਸੰਦੀਪ ਤੋਂ ਕਿਸੇ ਧਾਰਾਂ ਕਢਾਉਣੀਆਂ ਨੇ?
ਅੰਬੋ ਬਾਰੇ ਗਈ ਹੋਈ ਆ ਕਿਤੇ।
ਫਿਰ ਕੀ ਲੈਣਾ ਸੀ? ਤਾਂ ਕੈਲੇ ਦਾ ਪਤਾ ਲੈਣਾ ਹੈ, ਕੈਲੇ ਦਾ ਪਤਾ ਲੈ ਕੇ ਮੁੜ ਜਾ।
ਭੈਣੇ, ਪਤਾ ਲੈ ਲਈਏ ਜੇ ਤੂੰ ਕਹੇ ਕਿ ਮੁੜ ਜੀ ਅਸੀਂ।
ਲੈ ਲਈ ਇਜਾਜ਼ਤ ਹੈਗੀ ਹੈ ਤੇਰੀ?
ਲੈ ਲਓ ਪਤਾ, ਮੈਂ ਤਾਂ ਕੀ ਕਹਿਣੀ ਹੈਗੀ।
ਨਹੀਂ, ਫਿਰ ਆਪਾਂ ਮੁੜ ਚੱਲਦੇ ਭਾਈ, ਕਹਿ ਦਾਂਗੇ ਵੀਰੋ ਨੇ ਅੰਦਰ ਨਹੀਂ ਵੜਨ ਦਿੱਤਾ। ਆ ਜਾ ਫਿਰ ਚੱਲੀਏ।
ਆ ਜਾ। ਹਾਂ,
ਆਪਾਂ ਬਾਗ ਜਾਓ, ਮੈਂ ਤਾਂ ਕੀ ਲੈਣਾਗਾ, ਪਤਾ ਤਾਂ ਲੈ ਲਓ, ਕੋਈ ਨਹੀਂ।
ਗੁੱਠ ਦੀ ਤੀਵੀਂ ਆਹੀ ਚੰਬਲੀ ਪਈ ਆ ਗਈ।
ਹਾਂ, ਥਾਪੜੇ ਨਾ ਖਾ ਲਈ ਮੈਥੋਂ। ਬੋਲਦੀ ਕਿਵੇਂ ਹੈਗੀ ਭੜੇ ਨਕੌੜੇ ਵਾਲੀ। ਸੜੀਆਂ ਹੋਈਆਂ ਕਿੱਥੋਂ ਆ ਜਾਂਦੀਆਂ ਨੇ ਸਵਾਦ ਲੈਣ। ਆਏ ਨਹੀਂ ਹੈਗਾ ਵੀ ਚੁੱਪ ਕਰਕੇ ਪਤਾ ਲੈਣਾ ਹੀ ਆ, ਨਿਮਕੇ ਜਾ ਵੜੋ।
ਇੱਧਰ ਹੈ ਨਹੀਂ, ਇੱਧਰ ਦੇਖ ਕੇ ਆਵਾਂ।
ਆਏ ਆ। ਮੂੰਹ ਕੁੱਟ ਦੂ ਕੋਈ, ਇਧਰ ਤੀਵੀਂ ਵਾਲਾ ਬਾਥਰੂਮ ਆ। ਆਏ ਜਾ ਜਾਏਗਾ।
ਬਾਥਰੂਮ ਦਾ ਲਿਖਿਆ ਨਹੀਂ ਹੋਇਆ ਤੇ ਤੀਵੀਂ ਜੀ ਤਾਂ ਸਾਫ ਹੀ ਨਹੀਂ ਹੋਈ।
ਆਹੋ, ਅੰਗਰੇਜ਼ੀ ਪੜ੍ਹੀ ਹੋਈ ਐ ਮੇਰੀ। ਆ ਜਾ, ਆਏ ਆ ਆਏ ਆ, ਆਏ ਆ, ਥਿਆ ਗਈ ਥਿਆ ਗਈ। ਹੁਣ ਨੀ ਕੜੱਪ ਲਾਂਗੇ ਹੁਣ ਤਾਂ। ਬਾਹਲੀ ਦੂਰ ਨਹੀਂ, ਬਾਹਲੀ ਦੂਰ ਨਹੀਂ, ਆ ਜਾ।
ਕਿਉਂ ਓਏ?
ਇੱਕ ਥਾਂ ਤੇ ਖੜੀ ਐ, ਇੱਕ ਥਾਂ ਤੇ ਬਹਿ ਗਏ ਹੁਣ ਤਾਂ।
ਲਵੀ ਲੱਗੇ ਬਹਿ ਗਏ।
ਮੈਂ ਤਾਂ ਲੱਗਦਾ ਇੱਕ ਥਾਂ ਤੇ ਖੜੀ ਆ। ਹਾਂ, ਕੜੱਪ ਲਾਂਗੇ ਕੜੱਪ ਲਾਂਗੇ, ਹੁਣ ਨਹੀਂ ਛੱਡਦੇ।
ਚੱਲ ਫਿਰ ਚੱਲ।
ਭੈਣ ਤਾਂ ਖਸਮ ਤੜਕੇ ਦੇ ਤੜਕੇ ਦੀਆਂ ਲੱਤਾਂ ਰਹਿ ਗਈਆਂ ਮੇਰੀਆਂ ਤਾਂ।
ਕੰਜਰ ਦਾ
ਇੱਥੇ ਹੌਲੀ ਹੋਈ ਆ, ਇੱਥੇ ਹੌਲੀ ਹੋਈ ਆ ਉਹ, ਇੱਥੇ ਹੌਲੀ ਹੋਈ ਆ।
ਇੱਥੇ ਕਿੱਥੇ ਹੈ?
ਦੇਖ, ਖੜ ਜਾ ਖੜ ਜਾ ਇੱਕ ਮਿੰਟ।
ਇੱਥੇ ਕਿ ਹੁਣ ਧਰਤੀ 'ਚ ਵੜ ਗਈ?
ਐ ਨੂੰ ਜਾ ਕੇ ਖੜ ਜਾ। ਇੱਧਰ ਕੀ ਫੇਰੇ ਧਰੇ ਨੇ? ਇੱਥੇ ਤੀ ਇੱਥੇ ਤੀ ਆ ਉਰੇ, ਇੱਥੇ ਤੀ ਆ ਉਰੇ, ਇੱਥੇ ਇੱਥੇ ਆ ਕੇ ਖੜ ਗਈ ਇਹ।
ਹਾਂ,
ਕਰਨ ਕੀ ਆਇਆ ਇੱਥੇ? ਇੱਥੇ ਕਰਨ ਕੀ ਆਇਆ ਤੂੰ? ਤੇਰੀ ਸ਼ਰਮ ਲੈ ਜੇ, ਤੇਰੀ ਸ਼ਰਮ ਲੈ ਜੇ, ਕਰਨ ਕੀ ਆਇਆ ਇੱਥੇ? ਖੜੀ ਆ, ਚੂਲਾ ਨਹੀਂ ਪੈਣਾ ਤੇਰੇ, ਤੇਰੇ ਆ ਉਮਰ 'ਚ ਚੂਲਾ ਨਹੀਂ ਪੈਣਾ ਤੇਰੇ।
ਥੱਕ ਗਏ।
ਭੈਣ ਦਾ ਖਸਮ ਕੇ ਗਾਲਾਂ ਕੱਢਦਾ ਫਿਰ ਇਹ ਸੀਰੀ। ਇੱਥੇ ਬੈਠੀ ਤੀ ਆਪਣੋ,
ਇੱਥੇ ਕਿੱਥੇ ਬੈਠੀ ਹੈ ਫਿਰ? ਹੁਣ ਇੱਥੋਂ ਕਿੱਥੇ ਪਾਲੇਗਾ?
ਇੱਥੇ ਤਾਂ ਆ ਬੰਦ ਹੋ ਗਿਆ ਜਗਾੜ। ਇਦੂ ਬਾਅਦ ਇਹਦਾ ਖੜ ਗਿਆ, ਇਹਦਾ ਥੱਦ ਗਿਆ।
ਉਰੇ ਪੁੱਛ ਕਿਸੇ, ਉਰੇ ਪੁੱਛ ਕਿਸੇ ਨੂੰ ਫੋਟੋ ਦਿਖਾ ਕੇ। ਹੈ
ਇੱਥੇ ਕੌਣ ਹੈ? ਕੁੱਤੇ ਨੂੰ ਪੁੱਛੀਏ ਕਿ ਬਾਂਦਰ ਨੂੰ ਪੁੱਛੀਏ? ਹੈ ਉਹ ਤੇ ਉਹਦੇ ਮਕਲਾਵਿਆਂ ਨੂੰ ਚੜਦਾ ਫੱਫੜਾ। ਕਰਨ ਦਾ ਕੰਮ ਕੀ ਆਇਆ?
ਓ ਯਾਰ, ਬੇਦਿਮਾਗ ਹੋਏ ਪਏ ਆ।
ਪਾੜਾ ਹੈ ਨੀਗਾ ਕੋਲੇ ਭੈਣ ਦੀ, ਤੈਨੂੰ ਮੋਢਿਆਂ ਤੇ ਲੈ ਲੂੰ ਚੱਕ ਕੇ, ਤੇਰਾ ਚੂਲਾ ਜਾਊ ਟੁੱਟ।
ਮੇਰੀ ਗੱਲ ਸੁਣ, ਉਰੇ ਘੁੰਮ ਫਿਰ ਲੈ, ਦੂ ਬਾਅਦ ਚ ਆਪਾਂ ਪਿੰਡ ਚੱਲਦੇ ਆਂ ਵੀਰੇ।
ਪਿੰਡ ਪੁੰਡ ਦੀ ਗੱਲ ਹੀ, ਮੇਰੀ ਗੱਲ ਸੁਣ ਲਾ।
ਹਾਂ,
ਇੱਥੇ ਬੰਦ ਹੋਇਆ, ਅਬਲਾ ਤਾਂ ਉਹ ਉਰੇ ਤੀ, ਓਏ ਉਰੇ ਹੈਗੇ ਤੀ, ਉਹ ਲਵੇ ਲਾਉਣੀ ਨੇ।
ਉਹ ਫਿਰ ਹੁਣ ਉਰੇ ਕਹੀ ਚੱਕ ਲੈ, ਵਿੱਚ ਪੱਟ ਲੈਣਾ।
ਮੈਂ ਤੈਨੂੰ ਗੱਲ ਦੱਸਤੀ, ਬੰਦਾ ਮੈਨੂੰ ਮਿਲ ਜਾਣ ਦੇ, ਗੱਲ ਉਹਦਾ ਮੈਂ ਲਾਉ ਨਾ, ਮੈਨੂੰ ਗੁੱਸਾ ਬਾਈ ਮੈਂ।
ਮੇਰੀ ਗੱਲ ਸੁਣ ਲੈ ਜਿੰਦਰਾ, ਥਾਪੜੇ ਖਾਵੇਂਗਾ ਤੂੰ। ਕਿਹੜੇ ਵੇਲੇ ਦਾ ਕਰੀ ਜਾਂਦਾ, ਲਵੇ ਰਹਿ ਗਏ, ਲਵੇ ਆ ਗਏ। ਹੁਣ ਮੇਰੀ ਗੱਲ ਸੁਣ।
ਆ ਫਿਰ ਹੁਣ ਜਦੋਂ ਗਾਹਾਂ ਵਗ ਜਾਂਦੇ ਨੇ ਯਾਰ, ਮੈਂ ਕੀ ਕਰਾਂ?
ਹਾਂ, ਗਾਹਾਂ ਵਗ ਜਾਂਦੇ ਨੇ ਯਾਰ। ਫਿਰ ਹੁਣ ਹੁਣ ਗਾਹਾਂ ਕਿੱਧਰ ਭੱਗੇ?
ਮੇਰੀ ਗੱਲ ਸੁਣ ਲਾ, ਉਹ ਉਹ ਖਾਣ ਖਾਣ ਕੁੱਤੀ ਆ ਜਨਾਨੀ, ਉਹ ਖਾਣ ਕੁੱਤੀ ਆ, ਮੈਥੋਂ ਕਾਹਨੂੰ ਕਹਾਉਣਾ।
ਫਿਰ ਹੋਟਲ ਤੇ ਹੋਣਗੇ ਕਿਤੇ।
ਆਪਾਂ ਹੀ ਕਰਦੇ ਆ, ਇੱਥੇ ਬਾਜ਼ਾਰ ਬਜੂਰ ਭਾਲਦੇ ਆ, ਜਿੱਥੇ ਮਾੜਾ ਮੋਟਾ ਮਾਲ ਮਲੀਸ਼ਨ ਮਿਲੇ ਉੱਥੇ ਹੋ ਸਕਦੇ ਨੇ।
ਚੱਲ ਫਿਰ, ਥੱਕੇ ਪਿਆ ਯਾਰ ਤੂੰ, ਭੁੱਕੀ ਪੱਕੀ ਦਾ ਚਮਚਾ ਲਵਾ ਦੇ ਯਾਰ।
ਫੋਟੋਆਂ ਹੈਗੀਆਂ ਆ ਵੀ। ਮੇਰਾ ਸਾਲਾ ਦੋ ਪਰਸੈਂਟ ਰਹਿ ਗਿਆ ਮੇਰੇ ਵਾਲਾ, ਇਹਦਾ ਚਾਰਜ ਨਹੀਂ ਲਿਆਂਦਾ ਨਾਲ।
ਫਿਰ ਉਹ ਤਾਂ ਹੁਣ ਤੈਂ ਦੇਖਣਾ ਤੇ ਯਾਰ, ਮੈਂ ਤਾਂ ਕਿਹੜੇ ਵੇਲੇ ਦਾ ਤੂੰ ਬਾਹੀ ਕਰਾਈ ਜਾਂਦਾ, ਐਵੇਂ ਗੱਲ ਨਹੀਂ ਬਾਤ ਨਹੀਂ ਯਾਰ।
ਹਾਂ, ਮੈਨੂੰ ਤਾਂ ਮੈਨੂੰ ਤਾਂ ਥੰਮ ਦੀ ਸੋਚ ਲੱਗੀ ਪਈ ਆ ਵੀ ਮੱਥ ਵੀ ਮੱਥਾ ਪਤਾ ਨਹੀਂ ਕਾਲੇ ਕਾਲੇ ਮੇਲੇ ਤੇ।
ਥੰਮ ਤਾਂ ਯਾਰ ਥੰਮ, ਮੱਥਾ ਤਾਂ ਉਰੇ ਵੱਜੀ ਜਾਂਦਾ, ਸਾਲਾ ਹੋਇਆ ਮੱਥਾ ਟੇਕਣ ਦਾ।
ਓ ਯਾਰ ਮੈਂ ਉੱਥੇ ਜਾਣਾ, ਮੇਰਾ ਪਾਪਾ ਸਾਨੂੰ ਸ਼ੁਰੂ ਤੋਂ ਲਿਜਾਂਦਾ ਯਾਰ ਉੱਥੇ ਕਾਲੇ ਕੀ।
ਕੁਛ ਨਹੀਂ ਕਹਿੰਦੀ ਤੈਨੂੰ ਮਾਈ ਰਾਣੀ, ਉਹਨੂੰ ਮੱਥਾ ਟੇਕ ਦੇ ਇੱਥੋਂ ਕਹ ਮਾਈ ਰਾਣੀ ਤੂੰ ਵੀ, ਤੈਨੂੰ ਵੀ ਪਤਾ ਮੈਂ ਫਸਿਆ ਹੋਇਆ ਕਸੂਤਾ।
ਏ ਮਾਤਾ ਰਾਣੀਏ, ਦਿਲੋਂ ਅਰਦਾਸ ਕਰਦਾ, ਦਿਲੋਂ ਮੱਥਾ ਟੇਕਦਾ ਮੈਂ ਮੈਂ ਬੜਾ ਕਸੂਤਾ ਫਸ ਗਿਆ ਮਾਈ ਰਾਣੀਏ, ਮੇਰੇ ਗੁਲਗੁਲੇ ਮਨਜ਼ੂਰ ਕਰੀ, ਥੰਮ ਵੀਰੋ ਲੈ ਕੇ ਜਾਊਗੀ।
ਹਾਂ, ਇਹ ਕਿੱਥੇ ਕਿੱਥੇ ਵਗ ਗਿਆ ਹੈ?
ਮਾਤਾ ਰਾਣੀਏ, ਠੰਡੀ ਨਿਗਾਹ ਰੱਖੀ ਸਾਡੇ ਤੇ।
ਹੈ ਓਏ, ਉਰੇ ਆਪਾਂ ਝੂਲੇ ਝੱਲ ਤੇ ਨਾ ਝੂਟ ਲਈਏ।
ਮਾੜਾ ਜਿਹਾ ਇੱਥੇ ਟ- ਮਿੱਟੀ ਮੁੱਟੀ ਕੱਢ ਲਾਂਦੇ ਜੇ ਮਾੜਾ ਮੋਟਾ ਟੋਆ ਟੱਪਾ ਹੁੰਦਾ।
ਆ ਟੋਬਾ ਇਹ ਤਾਂ ਹੈਗਾ ਦੀ ਪਿੱਛੇ ਬਾਈ, ਉਰੇ ਆਈ।
ਓ- ਉਰੇ ਆਈ ਮੁੰਡਿਆ, ਉਰੇ ਆਈ ਇੱਕ ਮਿੰਟ, ਉਰੇ ਆਈ, ਉਰੇ ਆਈ। ਆਹ ਬੰਦਾ ਦੇਖਿਆ ਤਾਂ? ਆਹ ਆਹ ਬੰਦਾ ਦੇਖਿਆ? ਆਹ ਇਹ ਦੇਖਿਆ ਨਹੀਂ ਹੈ? ਉਹ ਉਧਰ ਨੇ।
ਉਧਰ ਗਿਆ, ਉਧਰ ਗਿਆ, ਆ ਜਾ, ਉਧਰ ਨੇ, ਉਧਰ ਨੇ, ਆ ਜਾ, ਆ ਜਾ।
ਹਟ ਜਾ, ਜਾ, ਉਹ ਬਾਜ਼ਾਰ ਚ ਪੱਕਾ ਬਾਜ਼ਾਰ ਚ ਦੇਖ।
ਬੂ ਨੇ ਤਾਂ ਕਿਵੇਂ ਪਿਆਗਾ।
ਕਹਿਲੇ ਬੇ ਕਹਿਲੇ, ਮੈਂ ਲਾਭੋ, ਠੀਕ ਆ?
ਨੀ ਇਹ ਤਾਂ ਮੈਨੂੰ ਲੱਗਦਾ ਭੈਣੇ ਪੂਰਾ ਹੋਇਆ ਪਿਆ।
ਬੋਲਦਾ
ਮੂੰਹ ਨਹੀਂ ਚੱਜਦਾ, ਗੱਲ ਤਾਂ ਚੱਜ ਦੀ ਕਰ ਲੈ।
ਲੈ
ਇਹਨੂੰ ਪੁੱਛ ਪਹਿਲਾਂ ਪ੍ਰਧਾਨ ਨੂੰ। ਕਹਿਲੇ ਲਾਭੋ ਆ, ਠੀਕ ਆ? ਓਏ ਬੇ ਪਰਾਂ ਮਰ ਬੇ ਚੌਣਾ।
ਬੂ ਨੀ ਦੇਖ ਲਾ, ਨੀ ਲੱਛਣ, ਨੀ ਲੱਛਣ ਉਹੀ ਨਹੀਂ ਜਾਂਦੇ ਇਹਦੇ, ਲੁੱਚ ਪਾਓ ਉਹੀ ਨਹੀਂ ਜਾਂਦੇ।
ਹਾਂ
ਨੀ ਇਹ ਤਾਂ ਉਹੀ ਆ।
ਲੈ ਲੈ ਮੈਂ ਤਾਂ ਨਾ
ਨਾ ਨਾ ਨਾ, ਮੈਨੂੰ ਨਹੀਂ ਲੋੜ ਹੈਗੀ, ਬਸ ਮੈਂ ਤਾਂ ਦੂਰੋਂ ਹੀ। ਨਾ ਨਾ ਨਾ, ਬਸ ਬਸ ਬਸ, ਠੀਕ ਆ।
ਬੇ ਸ਼ਰਮ ਮੰਨ ਮਾੜਾ ਮੋਟਾ, ਮੰਜੇ 'ਚ ਪਿਆ।
ਦੇਖ ਲਾ ਨੀ, ਦੇਖ ਲਾ, ਅਕੇ ਰੱਸੀ ਜਲ ਗਈ, ਬਲ ਨਹੀਂ ਗਿਆ, ਦੇਖ ਲੈ ਲੱਛਣ।
ਉਹਨੂੰ ਸੁਰਤ ਨਹੀਂ ਹੈਗੀ ਭਾਈ।
ਕਰਤੂਤ ਬਾਰਾ ਐ ਹੋਇਆ ਕੀ ਤੀ ਇਹਨੂੰ?
ਹੂੰ ਹੋਇਆ ਕਿਤੇ ਉਹਦਾ ਜਿੰਦਰ ਨੂੰ ਪਤਾ, ਮੈਨੂੰ ਨਹੀਂ ਪਤਾ, ਪਰ ਉਹਦੀ ਹਾਲਤ ਨਹੀਂ ਹੈਗੀ ਉਨੀ ਸੁਰਤ ਨਹੀਂ ਜਿੰਨੀ ਤੁਸੀਂ ਗੱਲਾਂ ਕਰਦੀਆਂ।
ਵੇ ਜੇਠਾ,
ਅੱਛਾ ਫਿਰ ਤੂੰ ਹੀ ਪ੍ਰਧਾਨ ਬਣ ਰਹੀ ਹੈ, ਮੈਨੂੰ ਤਾਂ ਐਸੇ ਵੀ ਪਤਾ ਹੋਊ ਸਾਰਾ ਕੁਝ।
ਜੇਠ ਜੀ ਠੀਕ ਹੋ?
ਹੁਣ ਬਾਹਰੇ ਕੀ ਹੋਇਆ ਉਹ ਮੈਨੂੰ ਪਤਾ ਹੋਊਗਾ, ਬੰਦਿਆਂ ਨੂੰ ਇਹ ਪਤਾ ਹੁੰਦਾ।
ਨਾ ਭੈਣੇ।
ਪ੍ਰੀਤੋ ਆਊਗੀ।
ਮਕਲਾਵਾ ਲੈਣਾ ਪ੍ਰੀਤੋ ਨਾਲ, ਪ੍ਰੀਤੋ ਪ੍ਰੀਤੋ। ਆ ਜਿਹੜੀਆਂ ਦੋ ਆਈਆਂ ਖੜੀਆਂ ਨੇ, ਇਹਨਾਂ ਦੀ ਤਾਂ ਗੱਲ ਸੁਣ ਲੈ ਪਹਿਲਾਂ।
ਹਾਂ ਇਹ ਕਾਹਤੋਂ ਬੋਲਦੀਆਂ ਨੀ? ਥਾਂ ਸਿਰ ਲੱਗਦਾ, ਢੰਗ ਨਾਲ ਗੱਲ ਕਰ, ਬਾਬਾ ਗਾ ਆਖਰ ਨੂੰ।
ਮੈਨੂੰ ਪਤਾ ਵੀ ਮੇਰਾ ਉਹ ਬਾਬਾ ਲੱਗਦਾਗਾ, ਮੈਨੂੰ ਨਾ ਸਿਖਾ, ਆਪਦਾ ਕੰਮ ਕਰ ਲੈ ਤੂੰ।
ਨਾਲੇ ਐਂ ਦੱਸ ਜਿੰਦਰ ਕਿੱਥੇ ਆ?
ਅਹ ਜਿੰਦਰ ਉਹ ਤਾਂ ਘਰ ਦੇ ਸਾਡੇ ਪਰਸਨਲ ਕੰਮ ਗਏ ਹੋਏ ਨੇ।
ਹੂੰ, ਪਰਸਨਲ ਕੰਮ ਪਰਸਨਲ ਹੁੰਦਾ ਭੈਣ ਜੀ, ਅੰਗਰੇਜ਼ੀ ਨੂੰ ਮੂੰਹ ਮਾਰਦੀ ਆ।
ਪਤਾ ਮੈਨੂੰ, ਉਹ ਤਾਂ ਬੰਦਾ ਦੇਖ ਕੇ ਉਹੋ ਜਿਹਾ ਕਿਹਾ ਜਾਂਦਾ ਵੀ ਕੀ ਕਹਿਣਾਗਾ।
ਆ ਬਸ ਕਰ, ਰਹਿਣ ਦੇ, ਪਾਣੀ ਦੀ ਘੁੱਟ ਤਾਂ ਪਿਆ ਦੇ, ਐ ਤਾਂ ਪਤਾ ਵੀ ਕੋਈ ਆਇਆ, ਪਾਣੀ ਤਾਂ ਲਿਆ ਦੇ।
ਪਿਆਉਂਦੀਆਂ ਆਉਂਦੀਆਂ ਤਾਂ ਲੱਗੀਆਂ ਬੋਲਣ, ਦਿਮਾਗ ਤਾਂ ਚੱਕਤਾ ਮੇਰਾ।
ਹੋਰ ਦਿਮਾਗ ਤਾਂ ਬਾਹਲਾ ਲਈ ਬੈਠੀ ਆ ਚੱਕਣ ਨੂੰ ਤੂੰ।
ਇਹਦੀ ਵੀ ਸੁਣ ਲਾ ਕੀ ਕਹੀ ਜਾਂਦਾ। ਲੈ
ਹੈਂ ਕੱਲੇ ਸਦਮਾ ਲੱਗ ਗਿਆ ਪ੍ਰੀਤੋ ਦਾ, ਵਿਆਹ ਕਰਾ ਗਈ ਉਹ ਤਾਂ।
ਨਾ ਭੈਣੇ, ਇਹਨੂੰ ਤਾਂ ਭੈਣੇ ਕੋਈ ਸੁੱਧ ਬੁੱਧ ਨੀ, ਮੈਨੂੰ ਤਾਂ ਨਹੀਂ ਲੱਗਦਾ ਇਹ ਬਚੂਗਾ। ਨਹੀਂ, ਬਾਹਲੇ ਦਿਨ ਨਹੀਂ ਕੱਟਦਾ ਹੈਗਾ ਇਹ।
ਨਾ ਇਹ ਤਾਂ ਨਹੀਂ, ਐਂ ਹੁੰਦੀਆਂ ਨੇ ਜਿਹੜੇ ਕਿਸੇ ਨਾਲ ਕਰਦਾ ਹੀ ਬਣਦੀਆਂ ਨੇ।
ਹਾਂ, ਇਹ ਪਾਪ ਦੇ ਘੜੇ ਨੇ ਭੈਣੇ।
ਹਾਂ ਭਰ ਗਿਆ ਹੁਣ ਬਸ ਫੁੱਟਣ ਵਾਲਾ ਥੋੜਾ ਟਾਈਮ ਚ।
ਹੋਰ ਆਹ ਦੇਖ ਲਾ ਕਿਵੇਂ ਫਿਰਦਾ ਤੀ, ਸ਼ੁਕਰਿਆ ਹੈ।
ਹੂੰ ਸ਼ੁਕਰਿਆ ਤਾਰ ਤਾਂ ਹਕਾਰ ਰੱਬ ਨੇ।
ਹਾਂ,
ਕਿਉਂ ਬੋਲਦਾ ਨਹੀਂ ਹੁਣ?
ਹੁਣ ਬੋਲ ਤਾਂ ਗਾੜੀਆਂ ਜਨਾਨੀਆਂ, ਕਦੇ ਕੁਛ ਬੋਲਦਾ ਤੀ ਕਦੇ ਕੁਛ।
ਹਾਂ ਗਾੜਾ ਤਾਂ ਤੂੰ ਆ, ਤੂੰ ਆ ਗਾੜਾ ਤਾਂ, ਗਾੜਾ ਤਾਂ ਤੂੰ ਆ ਕੰਜਰਾ ਹੈ।
ਸੜੇ ਹਾਣਾ। ਹਾਂ, ਆ ਪਿਆ ਹੁਣ ਮੂੰਹ ਟੱਡੀ, ਮੱਖੀਆਂ ਬੜਬੜ ਨਿਕਲਦੀਆਂ ਨੇ।
ਨਾਲੇ ਪਿੰਡ ਚ ਲੋਕਾਂ ਦੇ ਤੀਵੀਆਂ ਕਣੀ ਝਾਕਦਾ ਤੀ, ਨਾਲੇ ਬਾਹਰ ਦੇ। ਹੂੰ ਕੀੜੇ ਪੈਣਗੇ, ਕੀੜੇ ਕੀੜੇ ਪੈਣਗੇ ਤੇਰੇ। ਹਾਂ ਆ ਗਈ, ਚੱਲ ਕੋਈ ਨਾ, ਧਿਆਨ ਰੱਖੀ, ਸਾਰਾ ਕੁਝ ਠੀਕ ਹੋ ਜਾਊਗਾ। ਹਾਂ ਚੱਲ ਮੈਂ ਤਾਂ ਪੀਂਦੀ ਨਹੀਂ ਪਾਣੀ ਤੇ ਹੁਣ ਤਾਂ ਬਸ ਘਰੀ ਜਾ ਕੇ ਪੀ ਲੂੰਗੀ।
ਹੂੰ
ਹਾਂ ਨਾ ਉਹਨੂੰ ਉਹਨੇ ਪੀਣਾ ਤੀ, ਮੈਂ ਨਹੀਂ ਪੀਣਾ।
ਹਾਂ ਪਿਤਾ ਕਹਿੰਦੀ ਸੀ ਪਾਣੀ ਲਿਆ ਦੇ ਪੀ ਹੁਣ।
ਨੀ ਇਹ ਪਾਣੀ ਕਿਵੇਂ ਕਸੈਲਾ ਆ ਜਾ, ਜਿਵੇਂ ਬਾਹਲੇ ਦਿਨਾਂ ਦਾ ਭਰਿਆ ਹੁੰਦਾ।
ਓਹੋ, ਉਹ ਸੰਦੀਪ ਵਾਲੇ ਕਮਰੇ 'ਚ ਨਾ ਏਸੀ ਦੀ ਪਾਈਪ ਡਿੱਗਦੀ ਆ, ਉੱਥੇ ਟੱਬ 'ਚੋਂ ਪਾਣੀ ਭਰ ਕੇ ਲਿਆਂਦਾ।
ਉਹ ਤੇਰਾ ਬੇੜਾ ਬਹਿ ਜੇ,
ਓਹੋ, ਉਹ ਉਹ ਮਸ਼ੀਨ ਜੀ ਮੈਨੂੰ ਚਲਾਉਣੀ ਨਹੀਂ ਆਈ, ਫਿਰ ਮੈਂ ਉਹ 'ਚ ਹੀ ਭਰ ਲਈ।
ਨੀ ਤੈਨੂੰ ਅਕਲ ਨਹੀਂ ਹੈਗੀ? ਤੇਰਾ ਫਿੱਟੇ ਮੂੰਹ ਤੇਰੇ।
ਪ੍ਰਧਾਨ ਤਾਂ ਐ ਬਣੀ ਫਿਰਦੀ ਐ। ਹਾਂ ਦੇਖੀ ਪ੍ਰਧਾਨ ਤਾਂ ਐ ਬਣ ਰਹੀ ਆ ਵੀ ਸਾਰੇ ਘਰ ਦੀ ਮੋਢੀ ਇਹੀ ਹੁੰਦੀ ਆ। ਅੱਜ ਆਪਾਂ ਤਾਂ ਘਰੇ ਜਾ ਕੇ ਪੀ ਲਾਂਗੇ। ਚੰਗਾ ਕੱਲ ਜਾਂਦੇ ਆ ਭਾਈ ਅਸੀਂ ਤਾਂ ਪਰ ਹੁਣੀ।
ਅਸੀਂ ਤਾਂ ਅੱਜ ਤੋਂ ਬਾਅਦ ਆਉਂਦੀਆਂ ਨਹੀਂ ਹੈਗੀਆਂ ਜਿੰਨੇ ਦਿਨ ਇਹ ਇਹਨਾਂ ਦੇ ਘਰੇ।
ਵਗ ਜਾ ਵਗ ਜਾ, ਬੁਲਾਉਣ ਕੌਣ ਜਾਂਦਾਗਾ, ਆਪੇ ਆਉਣੀ ਆ ਨਾਲੇ ਬਿੰਦੇ ਬਿੰਦੇ। ਹਾਂ ਬਾਬੇ, ਚਾਹ ਪੀਣੀ ਐ? ਓਏ ਤਾਂ ਉਹੀ ਫਿਰਦੀਆਂ ਨੇ ਭੌਂਕਦੀਆਂ, ਇਹਨਾਂ ਦਾ ਕੋਈ ਕੰਮ ਧੰਦਾ ਹੈ ਨਹੀਂ, ਕੌਲੇ ਕੌਲੇ ਦੀ ਹੋ ਰਹੀ ਐ। ਕੋਈ ਨਾ ਤੂੰ ਚਿੰਤਾ ਨਾ ਕਰ, ਡੱਕਰਤੀਆਂ ਮੈਂ ਹੁਣੀ ਆਉਂਦੀਆਂ ਇਹ। ਚਾਹ ਕਰਕੇ ਦੇਉਂ ਤੈਨੂੰ, ਚੰਗਾ ਪੈ ਜਾ।
ਪ੍ਰੀਤ ਆਊਗੀ।
ਲੈ ਪ੍ਰੀਤੋ ਦਾ ਸਿਆਪਾ ਪੈ ਰਿਹਾ। ਆਊਗੀ ਪ੍ਰੀਤੋ, ਗਿਆ ਹੋਇਆ ਜਿੰਦਰ। ਮੈਂ ਪੱਠੇ ਪਾ ਦਾਂ ਚੰਗਾ, ਮੱਝਾਂ ਇੱਧਰ ਕਰਦਾ ਮੜੀ ਜੀਆਂ।
ਤੀਹ ਦੀਆਂ ਟੌਫੀਆਂ ਤੂੰ ਕਹਿੰਦੀ ਤੀ ਕਮੇਰ ਚੜਦੀ ਆ, ਠੀਕ ਆ, ਹਿਸਾਬ ਦਾ ਜ਼ਰੂਰੀ ਹੈ।
ਖਾਧੀਆਂ ਤਾਂ ਅੱਧ ਤੋਂ ਜ਼ਿਆਦਾ ਟੌਫੀਆਂ ਤੈਂ ਖਾਧੀਆਂ ਤੀਆਂ, ਮੈਂ ਤਾਂ ਦੋ ਖਾਧੀਆਂ ਤੀਆਂ।
ਤੇ ਹਾਂ ਪੰਦਰਾਂ ਸੌ ਰੋਟੀਆਂ ਦਾ, ਤਿੰਨ ਸੌ ਦਾ ਮੇਰਾ ਪਊਆ।
ਬੇ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ, ਘਰੇ ਆ ਕੇ ਕਰ ਲਈ ਹਿਸਾਬ।
ਹਾਂ
ਚੱਲ ਹੋ ਜਾ ਖੜਾ, ਇਧਰੋਂ ਜੇ ਪਹਾੜ ਜਾ ਕੇ ਨਾ ਥੱਲੀ ਦੱਬ ਜਾਂਗੇ ਉਰੇ,
ਤਿੰਨ ਸੌ ਦਾ ਪਊਆ, ਕੁਛ ਨਹੀਂ ਆਉਂਦਾ। ਪਾਈਆ ਮੀਟ ਤੀ ਮੇਰਾ ਤਾਂ ਤਾਂ ਖਾਂਦੀ ਨਹੀਂ।
ਫਿਰ ਉਹ ਵਿੱਚ ਕਾਹਤੋਂ ਲਾਈ ਜੰਨੇ?
ਫਿਰ ਖਰਚਾ ਤਾਂ ਸਾਂਝਾ ਹੀ ਹੋਊਗਾ, ਫਿਰ ਖਰਚਾ ਸਾਂਝਾ ਨਹੀਂ ਹੋਊਗਾ। ਹਾਂ ਬਾਹ ਨਹੀਂ ਬਹੁਤੀਆਂ ਜਾਣੀਆਂ। ਹਾਂ ਤੇਰੀ ਤਾਂ ਤੈਂ ਵੀ ਖਾਧੀ ਤੀ।
ਮੈਂ ਤਾਂ ਉਹੀ ਨਹੀਂ ਖਾਂਦੀ ਹੈਗੀ, ਮੈਂ ਤਾਂ ਹੱਥ ਨਹੀਂ ਲਾ ਕੇ ਰਾਜੀ।
ਹਾਂ
ਮੇਰੀ ਗੱਲ ਸੁਣ, ਖੜਾ ਹੋ ਲੈ ਜਾ, ਚੱਲ ਚੱਲੀਏ, ਤੁਰ ਪੈ। ਆਏ ਇੱਥੇ ਕੋਈ ਨਹੀਂ ਤੈਨੂੰ ਲੈਣ ਆਉਂਦਾ ਹੈਗਾ।
ਇੱਕ ਸੌ ਸੱਤਰ ਰੁਪਈਆ ਦਾ ਨੱਬੇ ਨੰਬਰ ਮੇਰਾ ਕੱਸਾ, ਨੱਬੇ ਨੰਬਰ ਕੱਛਾ,
ਮੇਰੀ ਗੱਲ ਸੁਣ, ਆਏ ਨਹੀਂ ਤੂੰ ਚੱਕ ਕੇ ਬੈਗ ਜਾ ਨਾ, ਮੈਂ ਇੱਧਰ ਮਰੂ ਨਾਲੇ ਬਗਾਨਾ ਬੈਗ ਜਾ।
ਨੱਬੇ ਨੰਬਰ ਕੱਛਾ।
ਸੁਣਦਾ ਨੀ ਤੈਨੂੰ?
ਹਿਸਾਬ ਦਾ ਕਰ ਲਈਏ, ਖੜ ਜਾ। ਹਾਂ ਹੁਣ ਉਹੀ ਵਗ ਜਾਏਂਗੀ ਤੂੰ ਕਿਤੇ। ਹਾਂ
ਦੇਖੀ ਕਿੰਨੀਆਂ ਗੱਡੀਆਂ ਲੰਘਦੀਆਂ ਜਾਂਦੀਆਂ ਨੇ। ਮੇਰੀ ਗੱਲ ਸੁਣ, ਇੱਕ ਅੱਧੀ ਨੂੰ ਰੋਕ ਲੈ, ਹੱਥ ਦੇ ਕੇ ਕਿਹੜਾ ਥਾਂ ਟਿਕਾਣੇ ਲੱਗਦੇ ਹੋ ਜਾਂਗੇ।
ਕਿਉਂ ਮੇਰੇ ਛੜ ਦੀਆਂ ਭੰਮਾਂ ਬੱਦੀ ਖੜੀਆਂ ਗਾ, ਹੱਥ ਦੇ ਖੜੇ, ਇੱਥੇ ਨਹੀਂ ਕੋਈ ਖੜਾਉਂਦਾ ਹੈਗਾ, ਇਹਦਾ ਤੁਰਕੀ ਜਾਣਾ ਪਊਗਾ, ਕਿੱਥੇ ਫਿਰਦੀਆਂ ਹਵਾ 'ਚ।
ਕਿਉਂ ਨਹੀਂ ਖੜਾਉਂਦਾ ਹੈਗਾ?
ਹਾਂ
ਅਗਲਾ ਦੇਖਣ ਵਾਲਾ ਕਹੂਗਾ ਵੀ ਹਾਂ ਹਾਂ ਭਾਈ ਦੋ ਜਾਣੇ ਉਰੇ ਖੜੇ ਨੇਗੇ, ਖੜਾ ਸਕਦਾ ਅਗਲਾ।
ਨਾ ਤੂੰ ਹੱਥ ਦੇ ਲੈ, ਕੀ ਪਤਾ ਤੀਵੀਂ ਮਨ ਦੇਖ ਕੇ ਚੜਾ ਲੈ ਕੋਈ। ਹਾਂ ਤੁਰ ਕੇ ਜਾਣਾ ਪਊਗਾ, ਬਾਲੀ ਪਕਾਈ ਨਾ ਮਾਰ ਮੇਰੇ ਨਾਲ, ਮੇਰੀ ਗੱਲ ਸੁਣ ਲੈ, ਤੇਰਾ ਹਿਸਾਬ ਮੈਂ ਕਮਰੇ 'ਚ ਜਾ ਕੇ ਕਰੂੰ ਕੋਈ ਨਾ। ਅੱਜ ਦੀ ਰਾਤ ਮੇਰੇ ਕੋਲ, ਅੱਜ ਦਾ ਦਿਨ ਸੱਚ ਮੇਰੇ ਕੋਲ ਹੀ ਹੈ।
ਹਾਂ ਹਾਂ
ਤੇਰੀ ਤਾਂ ਹਰਕਤ ਹਾਰ ਗਈ, ਤੇਰੀ ਤਾਂ ਹਰਕਤ ਹਾਰ ਗਈ। ਹੁਣ ਮੈਂ ਸੜਕ ਦੇ ਵਿਚਾਲੇ ਖੜ ਜਾਂਦੀ ਆ ਵੀ ਹਾਂ ਭਾਈ ਆ ਜਾਓ ਆ ਜਾਓ ਮੈਨੂੰ ਲੈ ਜਾਓ, ਹਨਾ?
ਆਹੋ ਦੋ ਲੀਟਰ ਨਾ ਇੱਕ ਲੀਟਰ ਕੋਕ ਹਨਾ ਪੀਤਾ ਦੀ ਬਾਈ ਉੱਥੇ।
ਸ਼ਰਮ ਤਾਂ ਨਹੀਂ ਆਉਂਦੀ ਹੈਗੀ?
ਸੱਚ ਤਾਂ ਤਿੰਨ ਸੌ ਦਾ ਕਿਸ਼ਤੀ ਵਾਲਾ ਵੀ ਰਹਿੰਦਾ ਹੈਗਾ, ਤਿੰਨ ਸੌ ਕਿਸ਼ਤੀ ਵਾਲਾ
ਤੈਂ ਝੂਟਾ ਲਿਆ ਤੇ ਕਿਸ਼ਤੀ ਤੇ ਮੈਂ ਨਹੀਂ ਚੜੀ ਹੈਗੀ ਵੇ।
ਨਾ ਚੜਦੀ ਫਿਰ। ਹਾਂ
ਆ ਦੇਖੀ ਆ ਗੱਡੀ, ਗੱਡੀ ਆ ਰਹੀ ਹੈ ਗੱਡੀ
ਇਹ ਹੈਂ ਤੂੰ ਤਾਂ ਇਹ ਉਹ ਤੀਗਾ ਪੀਵੀ ਤੇਰਾਂ ਨੰਬਰ ਦੀ ਸੰਗਰੂਰ ਦਾ ਬਾਈ ਖੜਾਈ ਓਏ
ਹੈ ਵੇ ਆ ਗੱਡੀ ਜੀ। ਕੀ ਉਦੋਂ ਤਾਂ ਖੜਾ ਨਹੀਂ ਹੋਇਆ, ਮਰਿਆ ਨਹੀਂ, ਹੁਣ ਖੜਾ ਹੀ ਓਏ।
ਬੰਦਾ ਸੰਗਰੂਰ ਦਾ ਦੇਤਾ, ਪੀਵੀ ਤੇਰਾਂ ਸੀ ਨੰਬਰ ਸੰਗਰੂਰ ਦਾ। ਹੋ ਗਈ ਮਿੱਠੀ, ਇਹ ਪਤਾ ਨਹੀਂ ਕੀ ਕਹਿੰਦਾ ਹੁੰਦਾ ਉਹ।
ਮੇਰੀ ਗੱਲ ਸੁਣ,
ਹਾਂ ਹਾਂ ਹਾਂ
ਮੈਂ ਤਾਂ ਚੱਲੀ, ਤੂੰ ਆਉਣਾ ਹੈ ਆ ਜੀ, ਨਹੀਂ ਆਉਣਾ ਤੇ ਮਾਰ ਛਾਲ ਤੇਰਾ ਹੋ ਜੇ ਛੁਟਕਾਰਾ।
ਤੇਰੀ ਨਾ ਤੇਰਾ ਨਾ ਮਰ ਮਰਵਾਵਾਂ ਛਾਲ ਤੇਰੀ, ਤੇਰੀ ਨਾ ਮਰਵਾਵਾਂ ਛਾਲ ਤੇਰੀ, ਤੇਰੀ ਨਾ ਮਰਵਾਵਾਂ ਛਾਲ ਤੇਰੀ।
ਓਏ ਤੇਰਾ ਬੇੜਾ ਬਾਈ ਜੇ ਤੇਰਾ, ਮਾਰ ਕੇ ਰਾਜੀ ਤੂੰ ਮੈਨੂੰ, ਮਾਰ ਕੇ ਰਾਜੀ, ਮਾਰ ਕੇ ਬਟਾ ਨਾ ਸਿਰ ਪਾੜ ਦੇ।
ਹਾਂ ਹਾਂ ਚੱਲ ਕਿਤੇ ਮਰਜ਼ੀ ਵਗ ਜਾ, ਮੇਰੀ ਗੱਲ ਸੁਣ ਲੈ। ਇਹਦਾ ਉੱਥੇ ਅਮਲਾਂ ਦੇ ਹੁਣ ਨੇ ਨਮੇੜੇ ਕਿਸੇ ਨਾਲ ਤੇਰੀ ਜਾਤ ਪੁੱਛਣੀ, ਤੂੰ ਕਮਰੇ 'ਚ ਚੱਲ, ਤੇਰਾ ਮੈਂ ਕੁੱਟੂ ਟੂਕਣਾ।
ਮੈਂ ਜਾਂਦੀ ਓ ਨਹੀਂ, ਮੈਂ ਜਾਂਦੀ ਨਹੀਂ।
ਚੱਲ ਹਾਂ ਕੋਈ ਨਾ, ਅੱਜ ਦਾ ਦਿਨ ਪਿਆ ਮੇਰੇ ਕੋਲੇ।
ਥੱਲੇ ਆਵੇਂਗਾ ਗੱਡੀ ਤੇ ਭਰਾ ਮਰ ਜਾ ਕੰਜਰਾ।
ਹਾਂ ਹਿਸਾਬ ਦਾ ਹਿਸਾਬ ਹੀ ਆ, ਉਹ ਤਾਂ ਕਹਿੰਦੀ ਅੱਧੋ ਅੱਧ ਹੁਣ ਦੇ ਪੈਸੇ, ਪੈਸੇ ਦੇ ਇੱਥੇ ਪੱਤਰ ਪੈਸੇ।
ਹੈ ਨਹੀਂ ਮੇਰੇ ਲਈ ਤਾਂ, ਹੈ ਨਹੀਂ।
ਹਾਂ ਲੰਘ ਜਾ ਬਾਈ, ਲੰਘ ਜਾ, ਲੰਘ ਜਾ, ਤਾਂ ਲੜਦੇ ਆ ਜੀ ਯਾਰ, ਪੈਸੇ ਨਹੀਂ ਦਿੰਦੀ ਹੈਗੀ ਇਹ। ਹਾਂ ਬੰਦੇ ਖਾਣੀ ਪੈਸੇ, ਪੈਸੇ ਦੇ।
ਬੋਲੀ ਦੁਬਾਰੇ, ਬੋਲੀ ਬੋਲੀ ਦੁਬਾਰੇ, ਕੀ ਕਹਿੰਦਾ ਤੀ?
ਹਾਂ ਦੇ ਪੈਸੇ। ਹਾਂ
ਬੰਦੇ ਖਾਣੀ ਮੈਂ ਮੈਂ ਕਿੰਨੇ ਕੁ ਖਾ ਗਈ ਬੰਦੇ, ਹੈ ਨਹੀਂ ਗਏ।
ਹਾਂ ਪੈਸੇ ਦੇ ਫਿਰ। ਹਾਂ ਹੈ ਨਹੀਂ ਗਏ, ਮੈਂ ਕਰਦਾ ਵਕੀਲ ਜੀ ਨੂੰ ਫੋਨ।
ਹਾਂ ਆ ਲੈ, ਆ ਦੇ ਚੱਕ ਲੈ ਜੀ, ਚੰਗਾ ਕਰ ਦੇ।
ਹਾਂ ਮੈਂ ਕਰਦਾ ਵਕੀਲ ਜੀ ਨੂੰ ਫੋਨ ਵੀ ਇਹਦਾ ਮੁੱਕਰ ਗਈ ਬਾਈ।
ਹਾਂ ਉਹ ਜਿਹਾ ਵਕੀਲ ਹੈ ਮਲੰਗ, ਲਵਾ ਲੈ ਫੈਲ, ਲਵਾ ਲੈ।
ਹਾਂ ਮੇਰੀ ਫਾਈਲ ਹੋਰ ਲਾ ਦੇ ਕਿਸੇ ਨਾਲ। ਹਾਂ ਹਾਂ ਤੂੰ ਮੂਹਰੇ ਲੱਗ ਚੱਲ।
ਹਾਂ ਤੁਰੀ ਤਾਂ ਜਾਨੀ ਆ, ਹੋਰ ਕਿਵੇਂ ਤੁਰਾਂ?
ਹਾਂ ਇੱਥੇ ਹੱਥ ਦੇ ਲੈ, ਤੇਰੇ ਵੜ ਗਈ ਛੰਨਿਆਂ ਨੂੰ ਕੋਈ ਨਹੀਂ ਚੜਾਵੇ, ਕਾਗਜ਼ ਚੁਗਣੀ, ਕਾਗਜ਼ ਚੁਗਣੀ।
ਹਾਂ ਤੂੰ ਕੀ ਐ ਤਦੋਂ?
ਹਾਂ ਹਾਂ ਮੈਂ ਤਾਂ ਸੋਨਾ ਚੁੱਕਿਆ ਸੀ ਭੈਣ ਦਾ ਖਸਮ, ਕੀ ਪਤਾ ਵੀ ਕੋਲਾ ਨਿਕਲੂ, ਕੋਲਾ ਨਿਕਲ ਗਿਆ।
ਹਾਂ ਮੈਨੂੰ ਵੀ ਨਹੀਂ ਪਤਾ ਤੀ ਵੀ ਤੂੰ ਬੇਈਮਾਨ ਨਿਕਲੇਗਾ।
ਹਾਂ ਹਾਂ ਮੈਂ ਰੋੜਾ ਮਾਰੂ ਮੱਥੇ 'ਚ।
ਮੇਰਾ ਤਾਂ ਸਾਹ ਚੜ ਗਿਆ।
ਭੈਣ ਮਰਾ ਆਪੀ ਆ ਜੀ।
ਹਾਏ ਹਾਏ ਬੇ ਦਮ ਲੈ ਲੈ, ਖੜ ਜਾ ਦੋ ਮਿੰਟ, ਚੱਲਦੇ ਆ।
ਮੇਰੀ ਗੱਲ ਸੁਣ ਲੈ, ਇੱਥੇ ਬਈਏ ਬਹੁਤ ਹਰਾਮੀ ਹੁੰਦੇ ਨੇ ਪਹਾੜਾਂ ਵਾਲੇ, ਇੱਥੇ ਪਤੀ ਨਹੀਂ ਕੀ ਕੁਛ ਹੋਈ ਜਾਵੇ, ਤੂੰ ਰਾਹ ਜਾ।
ਆ ਚੱਕ ਫਿਰ ਬੈਗ, ਚੱਲ
ਹਾਂ ਮੇਰੇ ਸਾਲੇ ਦੀ ਮਾਰ ਕੇ ਇੱਥੇ ਪਹਾੜੀ 'ਚ ਹੀ ਦੱਬ ਦੂ ਤੈਨੂੰ ਕੋਈ।
ਤੈਨੂੰ ਲੈ ਜਾਣ ਚੱਕ ਕੇ, ਮੈਂ ਤਾਂ ਕਹਿੰਦੀ ਤੈਨੂੰ ਲੈ ਜਾਣ ਚੱਕ ਕੇ।
ਹਾਂ ਉੱਤੇ ਲਾ ਦੂ ਸਿਉਆਂ ਦਾ ਬੂਟਾ।
ਹਾਂ ਫਿਰ ਸਿਓ ਮਿੱਠੇ ਤਾਂ ਨਹੀਂ ਹੋ ਸਕਦੇ।
ਆ ਬੰਦਾ ਦੇਖਿਆ ਤੁਸੀਂ ਕਿਤੇ? ਹੈ ਦੇਖਿਆ ਨਹੀਂ?
ਇਹ ਆ ਜਨਾਨੀ ਦੇਖੀ ਹੋਵੇ, ਕਦਾ ਪੜਨ ਵਾਲੇ ਜਵਾਕ ਨੇ ਤਾਂ ਸਕੂਲ ਚੋਂ ਆਏ ਨੇ, ਇਹਨਾਂ ਨੂੰ ਕੀ ਪਤਾ।
ਇੱਧਰ ਹੈ ਭਾਈ,
ਆ ਭਾਈ ਤੁਸੀਂ ਗੁੱਡੀ ਦੇਖੀ ਆ? ਆ ਆ ਜਨਾਨੀ ਦੇਖੀ ਆ ਕਿਸੇ ਨੇ? ਆਹ ਹੈ ਸੌ ਰੁਪਿਆ ਨਾਮ ਦਾ ਜਿਹੜਾ ਦੱਸੂ। ਚੱਲ ਕੋਈ ਗੱਲ ਨਹੀਂ, ਇਹ ਤਾਂ ਹੁਣ ਉਹੀ ਗੱਲ, ਜਿਹਨੂੰ ਪੁੱਛਣਾ ਇਹਨਾਂ ਨੂੰ ਕੀ ਪਤਾ ਹੈ।
ਆ ਜਾ, ਬੱਸ ਤੁਰ ਪੂਗੀ।
ਐਂ ਦਾ ਮੇਰਾ ਸਾਲਾ ਨੌਬਤ ਵੀ ਆਉਣੀ ਸੀ।
ਉਰੇ ਹੋਰ ਪੁੱਛ ਲੈ ਕਿਸੇ ਨੂੰ, ਉਹ ਕਿਸੇ ਨੂੰ ਨਾਲੇ
ਆ ਦੇਖੀ ਐ, ਆ ਦੇਖੀ ਐ,
ਥੱਲੇ ਉਤਰ ਗਿਆ।
ਥੱਲੇ ਉਤਰ ਗਿਆ। ਬੱਸ ਵਾਲਾ ਜਿਉਂਦਾ ਰਹੇ, ਉਰੇ ਤੱਕ ਲਾਤੇ।
ਆ ਭਾਈ ਨੂੰ ਪੁੱਛ ਲੈ, ਭਾਈ ਆਉਂਦਾ।
ਆ ਆ ਆ ਦੇਖੀ ਆ ਜੀ ਤੁਸੀਂ ਇੱਥੇ ਕਿਤੇ ਆਹ ਆ ਬੰਦਾ ਬੁੜੀ ਹੈ?
ਇਹ ਬੰਦਾ ਦੇਖਿਆ ਜੀ? ਕਹਾਂ ਦੇਖਿਆ ਨਹੀਂ ਹੈ?
ਆ ਜਨਾਨੀ ਦੇਖੀ ਹੋਵੇ? ਦੇਖਿਆ ਨਹੀਂ? ਚੱਲ ਕੋਈ ਗੱਲ ਨਹੀਂ, ਧੰਨਵਾਦ ਤੇਰਾ।
ਨਹੀਂ ਦੇਖਿਆ।
ਹੈ ਮੇਰੇ ਸਾਲੇ ਆਹੀ ਬਾਹਲੇ ਨੇ ਇੱਥੇ ਤਾਂ, ਬਾਂਦਰ ਬਾਹਲੇ ਨੇ।
ਆ ਭਾਈ ਆਉਂਦਾ ਇਹ ਤੋਂ ਪੁੱਛ।
ਆ ਆ ਦੇਖਿਆ ਹੀ ਕਿਤੇ ਆਹ ਆ ਬੰਦਾ ਬੁੜੀ ਦੇ ਕਿਤੇ ਨਹੀਂ?
ਨਾ ਜੀ ਨਾ।
ਉਧਰ ਉਧਰ ਉਹਨਾਂ ਪਰਾਂ ਬਾਜ਼ਾਰ ਬਜੂਰ ਚ। ਚੱਲ ਕੋਈ ਗੱਲ ਨਹੀਂ।
ਹੋਰ ਆ ਉਹ ਕਾਨੂੰ ਇਹ ਸਾਡੀ ਸਾਡੇ ਯਾਰ ਦੀ ਤੀਵੀਂ ਲੈ ਕੇ ਭੱਜ ਗਿਆ ਭੈਣ ਦਾ ਖਸਮ।
ਗੁੰਮ ਹੋ ਗਏ ਭਾਈ,
ਇਹ ਮੇਰੇ ਬਾਬੇ ਦੀ ਜਨਾਨੀ ਲੈ ਕੇ ਭੱਜ ਗਿਆ। ਆਹ ਵਾਲਾ ਆਹ ਵਾਲਾ ਆ ਰਾਮਾ। ਹਾਂ
ਉਹ ਮੁੰਡਿਆ ਹਟ ਤੇਰਾ ਲੱਗੇ ਕਾਕੇ ਹੋਰ ਕੇ ਜੀ ਦੀ ਤੋੜ ਹੈਗੀ ਆ। ਫੋਨ ਜਿਹਾ ਵੱਜੀ ਜਾਂਦਾ ਓਏ। ਓਏ ਯਾਰ ਆਮੇ ਦਾ ਫੋਨ ਕਿੱਧਰੋਂ ਆ ਗਿਆ? ਓਏ ਇੱਕ ਮਿੰਟ ਚੰਗਾ ਆ ਗਿਆ ਮੈਂ।
ਛੇਤੀ ਆ ਜੀ, ਕਿਤੇ ਫੋਨ ਤੇ ਲੱਗਿਆ ਰਹੇ।
ਆਉਣਾ ਪੈਗ ਪੁੱਗ ਬਣਾ ਲਓ ਸੀ ਨੇ, ਲਾ ਲਓ।
ਮਾ ਕੋਈ ਠੀਕ ਆ, ਠੀਕ ਆ।
ਆ ਗਿਆ ਬਸ ਮੈਂ। ਹਾਂਜੀ
ਉਹ ਕਿਵੇਂ ਆ ਸ਼ੇਰਾ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਹਾਂ ਵਧੀਆ ਵਧੀਆ, ਹੋਰ ਲੋਟ ਆ ਕੰਮ ਕਰ?
ਵਧੀਆ ਵਧੀਆ।
ਹਾਂ ਮੈਂ ਤੇਰਾ ਤਾਇਆ ਬੋਲਦਾ ਰਾਮਾ ਪਹਾੜਾਂ ਚੋਂ, ਪਤਾ ਲੱਗ ਗਿਆ ਤੈਨੂੰ?
ਪਸਾਨ ਲਈ ਬਾਇਤ ਹੈ ਤੇਰੀ ਮੈਂ
ਆਏ ਹਾਏ ਹਾਏ ਜਿਉਂਦਾ ਰਹਿ। ਉਹ ਮੈਂ ਐਂ ਕਹਿੰਦਾ ਸੀ ਮਹਾ ਘਰੇ ਗੇੜਾ ਗੂੜਾ ਮਾਰਾਂ ਦਾ ਸ਼ੇਰ ਬਣ ਕੇ, ਤੇਰੀ ਤਾਈ ਸੋਚ ਕਰੀ ਜਾਂਦੀ ਐ।
ਕਰੀ ਸੀ ਮੈਂ ਤਾਂ ਇਹ ਤਿੰਨ ਚਾਰ ਮੁੰਡੇ ਬੁਲਾ ਰੱਖੇ, ਸਫਾਈ ਸਫੂਈ ਲੱਗ ਰਿਹਾ ਕਰਨਾ।
ਅੱਛਾ ਉਹ ਵੈਰੀ ਗੁੱਡ ਵੈਰੀ ਗੁੱਡ, ਮੈਂ ਕਹਿੰਦਾ ਜਮਾਂ ਹੀ ਚਿੱਤ ਖੁਸ਼ ਕਰਤਾ ਕਾਕਾ, ਰੁਪਿਆ ਪੰਜ ਸੌ ਦਾ ਮੇਰੇ ਵੱਲੋਂ ਨਾਮ ਦਾ ਤੈਨੂੰ ਅੱਜ।
ਬਸ ਤੇਰੇ ਆਉਂਦੇ ਨੂੰ ਮੈਂ ਕਲੀ ਕੁਲੀ ਵੀ ਕਰਾ ਪਵਾ ਕੇ ਰੱਖੂੰਗਾ, ਨਾਲੇ ਰੰਗ ਕਰਾ ਦੂੰ।
ਹਾਂ ਬਸ ਸਾਰਾ ਕੁਝ ਕਰਾ ਦੀ। ਅਸਲ ਮੈਂ ਤਾਂ ਅਸੀਂ ਕੱਲ ਪਰਸੋਂ ਤੱਕ ਮੋੜਾਂਗੇ ਕੰਮ, ਫੋਟੋਆਂ ਦਾ ਲੰਮਾ ਇਸ ਤਾਂ ਆਉਂਦੇ ਸੀਗੇ, ਵਕੀਲ ਕਹਿੰਦਾ ਦੋ ਦੋ ਦਿਨ ਅਜੇ ਹੋਰ ਠਹਿਰ ਕਰੋ ਭਾਈ।
ਅੱਛਾ
ਹਾਂ ਤੇਰੀ ਤਾਈ ਨਾਲ ਤਾਂ ਨਹੀਂ ਕਰਨੀ ਗੱਲ?
ਬਸ ਕੋਈ ਨਹੀਂ, ਪਰ ਨਾਲ ਰੱਖੀ ਤਾਈ ਨੂੰ।
ਹਾਂ ਨਾ ਤਾਂ ਤਾਈ ਤਾਂ ਹੁਣ ਦਿਲ 'ਚ ਹੀ ਬਸੀ ਆ, ਤਾਈ ਨੂੰ ਨਹੀਂ ਹੁਣ ਪੱਛ ਛੱਡਦਾ। ਚੱਲ ਠੀਕ ਆ ਫਿਰ, ਚੰਗਾ ਗੌਰ ਰੱਖੀ ਵੀਰ ਬਣ ਕੇ ਕਿਤੇ ਕੰਮ ਬੋਲ ਨਾ ਛੱਡ ਦਿਓ।
ਹਾਂ ਗੌਰੀ ਹੈ ਮੇਰੀ, ਟੈਨਸ਼ਨ ਵਾਲੇ ਘਰ ਦੀ ਪਰਵਾਹ ਨਾ ਕਰੀ, ਤੇਰੇ ਆਉਂਦੇ ਨੂੰ ਚੱਪ ਕੱਢ ਦੂੰ।
ਹਾਂ ਬਸ ਠੀਕ ਆ, ਜੇ ਪੈਸੇ ਟਕੇ ਦੀ ਲੋੜ ਹੋਈ ਮੈਨੂੰ ਦੱਸ ਦੀ।
ਹਾਂ ਤੈਨੂੰ ਮੈਂ ਫੋਨ ਕਰ ਦੂੰਗਾ, ਤੇਰਾ ਨੰਬਰ ਆ ਗਿਆ ਹੁਣ ਮੇਰੇ ਲਵੇ।
ਬਸ ਠੀਕ ਆ ਠੀਕ ਆ, ਚੰਗਾ ਜਿਉਂਦਾ ਰਹਿ ਸ਼ੇਰਾ।
ਓਕੇ ਸਰ,
ਆਥਣੇ ਅਸੀਂ ਰੋਟੀ ਰੋਟੀ ਖਾ ਕੇ ਗੇੜਾ ਦੇਣ ਜਾਂਦੇ ਹੁੰਦੇ ਹਾਂ, ਤੇਰੀ ਤਾਈ ਨਾਲ ਉਦੋਂ ਕਰਾਉਂ ਗੱਲ ਤੇ।
ਠੀਕ ਆ ਤਾਏ, ਚੰਗਾ।
ਠੀਕ ਆ।
ਇਹਦਾ ਫੋਨ ਕਿੱਥੋਂ ਆ ਗਿਆ ਸੀ? ਇਹਦਾ ਮੈਂ ਨਹੀਂ ਫੋਨ ਚੱਕ ਕੇ ਰਾਜੀ ਸੀ। ਚਲੋ ਚੱਲੀਏ ਨਜ਼ਾਰੇ ਲਈਏ।
ਪਤਾ ਨਹੀਂ ਕੀ ਮੇਰਾ ਸਾਲਾ ਪਤਾਲ ਚ ਲੁੱਕ ਗਿਆ।
ਕਿਸੇ ਨੂੰ ਨਹੀਂ ਪਤਾ।
ਸਤਿ ਸ੍ਰੀ ਅਕਾਲ ਜੀ।
ਰਾਮ ਰਾਮ ਜੀ।
ਆ ਆ ਆ ਆ ਬੰਦਾ ਬੁੜੀ ਦੇਖੇ ਨੇ ਬਾਬਾ?
ਹਾਂ, ਇਹ ਫੋਟੋ ਵਿੱਚ।
ਨਹੀਂ ਨਹੀਂ, ਇੱਥੇ ਮਹਾ ਊਂ ਦੇਖੇ ਨੇ ਇੱਥੇ ਤੁਰਦੇ ਫਿਰਦੇ।
ਦੇਖ, ਇਹ ਇਹ ਲੋਪ ਹੋ ਗਏ ਜੀ, ਗੁੰਮ ਹੋ ਗਏ।
ਆ ਦੇਖੀ ਮਾਤਾ, ਆਹ ਆਪਣਾ ਉਧਰੋਂ ਨੇ, ਅਸੀਂ ਪੰਜਾਬ ਤੋਂ ਆਇਆਂਗੇ, ਆਹ ਸੰਗਰੂਰ ਨਮੋਲ ਪਿੰਡ ਆ।
ਆ ਪੰਜਾਬ ਕੌਣ ਸੀ ਜਗ੍ਹਾ?
ਗੁੰਮਸ਼ੁਦਾ ਦੀ ਤਲਾਸ਼ ਕਰਦੇ ਆ ਜੀ।
ਆਹ ਇਹ ਆ ਆ ਬੰਦਾ ਜਨਾਨੀ ਨਾਲ ਦੇਖਿਆ ਇੱਥੇ?
यो तो जनानी है, यो तो लड़का सा लगा मैंने।
ਨਹੀਂ ਲੜਕਾ ਨਹੀਂ ਹੈਗਾ, ਇਹਦੀ ਉਮਰ ਵੀ ਹੈਗੀ ਪੈਂਤੀ ਛੱਤੀ ਸਾਲ ਦੀ।
हम्म, हाँ, अच्छा अच्छा है।
ਹਾਂ ਇਹ ਇਹ ਵਿਆਹੀ ਹੋਈ ਤੀ, ਇਹ ਬਸ ਇਹ ਲਿਆ ਇੱਧਰ ਲਿਆਇਆ ਸੀ ਤਾਂ ਪਿੱਛਾ ਕਰਦੇ ਫਿਰਦੇ ਆ।
जन
ਇਹਦੇ ਇਹ ਹਾਂ ਇਹ ਇਹ ਧੋਖਾ ਦਿੱਤਾ ਇਹ ਇਹ ਜਨਾਨੀ ਨੇ।
अच्छा अच्छा।
ਇਹ ਬੰਦਾ ਵੀ ਯਾਰ ਮਾਰ ਕਰ ਗਿਆ, ਯਾਰ ਮਾਰ ਕਰ ਗਿਆ।
हाँ। अच्छा अच्छा।
ਇੱਥੋਂ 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 ਦੀਆਂ ਤੁਸੀਂ ਵਸਨੀਕ ਹੈ? ਗਾਹਾਂ ਪੁੱਛ ਲੈਂਦੇ ਆ।
हाँ, उरी के
ਉਰੀ ਉਰੀ ਹੋ
ਅੱਗੇ
उरी के हाँ, पूरा नहीं
ਤੁਸੀਂ?
ਅੱਗੇ ਪੁੱਛ ਲੈ, ਇਹ ਤਾਂ
पूरा नहीं।
ਹਾਂ ਚੱਲ ਕੋਈ ਗੱਲ ਨਹੀਂ, ਚੰਗਾ ਜੀ, ਚੰਗਾ, ਧੰਨਵਾਦ, ਜਿਉਂਦੇ ਰਹੋ।
ਪਤਾ ਨਹੀਂ ਬਾਪੂ ਨੂੰ ਤਾਂ। ਧੰਨਵਾਦ ਜੀ,
कितने दिन हो गए भाई इन्नू?
ਦਿਨ ਤਾਂ ਪੁੱਛੋ ਨਾ ਜੀ, ਦਿਨ ਤਾਂ ਰੋਟੀ ਛੁੱਟੀ ਪਈ ਆ ਸਾਡੀ ਤਾਂ,
ਕਈ ਦਿਨ ਹੋ ਗਏ ਜੀ।
हैं?
ਸਾਡੀ ਤਾਂ ਰੋਟੀ ਛੁੱਟੀ ਪਈ ਆ,
आ तारी तो छूट रही, कितने दिन हो गए निकला नहीं इन्नू
ਚਾਰ ਪੰਜ ਦਿਨ ਹੋ ਗਏ।
ਹੋਰ ਜੀ, ਬਸ ਪੁੱਛੋ
ਹਾਂ
पंजाब के?
ਨਾ।
ਹੋਰ ਇਹ ਤਾਂ ਬਸ।
ਆ ਇਹ ਤਾਂ ਬਾ- ਤਾਂ ਭਾਈ ਤੋਂ ਆ ਭਾਈ ਤੋਂ ਭਾਈ ਆ ਬੰਦਾ ਤਾਂ ਨਹੀਂ ਦੇਖਿਆ ਕਿਤੇ?
ਹਾਂ ਆ ਦੇਖੇ ਨੇ ਆਹਾ ਹੈ ਇਹਦਾ ਇਹ ਤਾਂ ਜਿਹੜਾ ਬੰਦਾ ਫੋਨ ਤੇ ਆ ਯਾਰ, ਉਹ ਕਿੱਥੇ ਗੱਲ ਕਰਦਾ ਅੱਜ ਕੱਲ ਫੋਨ ਨੇ ਤਾਂ।
ਦੇਖਿਆ ਜੀ। ਔਰ ਆ ਫੋਨ ਨਹੀਂ ਤਾਂ ਇਹ ਪਵਾੜਾ ਪਾਇਆ।
ਆਹ ਦੇਖੇ ਨੇ, ਆਹ ਆਹਾ ਆ ਦੇਖੇ ਨੇ ਦੋਨੇ ਜਾਣੇ ਹੈ?
ਨਾ ਨਾ।
ਦੇਖੇ ਨਹੀਂ ਗੇ? ਚੱਲ ਕੋਈ ਗੱਲ ਨੀ, ਕੋਈ ਗੱਲ। ਇੱਥੋਂ ਤੁਸੀਂ?
ਮੈਂ ਦੇਖ ਲੈ ਮੇਰੀ ਸੌਕਣ ਚੰਬਲੀ ਫਿਰਦੀ ਤੀ, ਦੋ ਟਕੇ ਦੀ ਤੀਵੀਂ ਨਹੀਂ ਐ ਹੁੱਬੇ ਨਹੀਂ, ਜਿਹਦੇ ਘਰੇ ਦਾਣੇ ਨਹੀਂ ਹੁੰਦੇ ਮੂੰਹ ਚੜ ਕੇ ਐਂ ਬੋਲਦੀਆਂ ਨੇ।
ਹਾਂ ਲੈ। ਨਹੀਂ ਉਸ ਗੱਲ ਵਾਂਗੂ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ, ਡੱਡੂ ਨੂੰ ਚਾਹੇ ਸੋਨੇ ਦੀ ਇੱਟ ਤੇ ਬਿਠਾ ਦੇ, ਛਾਲ ਤਾਂ ਉਹਨੇ ਗੰਦ 'ਚ ਹੀ ਮਾਰਨੀ ਆ, ਗੰਦ ਹੀ ਉਗਲੂਗੀ।
ਹੂੰ ਗੰਦ ਚ ਹੀ ਮਾਰਨੇ।
ਊਈਂ ਚੌੜੀ ਹੋਈ ਪਈ ਆ।
ਨਹੀਂ ਸੱਚ ਗੱਲ ਸੁਣਨੀ, ਰਾਣੀ ਤੈਨੂੰ ਕੱਪੜੇ ਨਹੀਂ ਦਵਾ ਕੇ ਲਈਆਂ ਤੀ?
ਨਹੀਂ ਹਾਂ, ਨਹੀਂ ਸਾਲ ਹੋਣ ਵਾਲਾ ਉਹਨਾਂ ਨੂੰ।
ਪੈਸੇ ਨਹੀਂ ਦਿੱਤੇ। ਰਾਣੀ ਮੈਨੂੰ ਮਿਲੀ ਤੀ ਕੱਲ ਤੇ ਮੈਨੂੰ ਕਹਿੰਦੀ ਕਹਿੰਦੀ ਉਹ ਤੋਂ ਪੈਸੇ ਦਵਾ ਦੇ।
ਹੈਂ?
ਮੈਂ ਕਿਹਾ ਕੋਈ ਨਾ ਦਵਾ ਦੂੰਗੀ। ਨਾਲੇ ਉਹਨੇ ਸਮਾ ਕੇ ਲਈ, ਉਹਦੇ ਵੀ ਨਹੀਂ ਦਿੱਤੇ ਸਿਲਾਈ। ਤੂੰ ਐਂ ਕਰ, ਰਾਣੀ ਨੂੰ ਫੋਨ ਲਾ।
ਇਹ ਗੱਲ ਪੱਕੀ ਆ।
ਰਾਣੀ ਨੂੰ ਐਂ ਕਹੀਂ, ਗੱਲ ਸੁਣ ਪਹਿਲਾਂ ਮੇਰੀ, ਰਾਣੀ ਨੂੰ ਇਹ ਕਹੀਂ ਕਿ ਰਾਣੀ ਵੀ ਸਾਡੀ ਜ਼ਿੰਮੇਵਾਰੀ ਨਹੀਂ ਵੀ ਜਿੰਨੇ ਉਹ ਤੋਂ ਪੈਸੇ ਬਣਦੇ ਆਪਦੇ ਅੱਜ ਹੀ ਲੈ ਲੈ। ਨਾਲੇ ਜੇ ਕਿ ਧਾਰ ਸੁਧਾਰ ਉਹਨੂੰ ਚੀਜ਼ ਦੇਣ ਦੀ ਲੋੜ ਨਹੀਂ, ਜੇ ਕੱਪੜੇ ਸਵਾਉਂਦੀ ਆ ਤਾਂ ਆਪਦੇ ਨਗਦ ਪੈਸੇ ਲਿਆ ਕਰ।
ਮੰਗਾ
ਹੁਣ ਹੀ ਲਾ ਹੈਗਾ ਨੰਬਰ ਰਾਣੀ ਦਾ?
ਕੋਈ ਨਾ, ਦੇਖ ਸਹੀ ਆ ਤਾਂ ਤੂੰ ਮੈਨੂੰ ਵਧੀਆ ਯਾਦ ਕਰਾਤਾ। ਹਾਂ ਹਾਂ ਹੈਗਾ।
ਧਿਆਨ ਨਾਲ ਲਾਈ, ਕਿਸੇ ਦਾ ਹੋਰ ਹੀ ਨਾ ਲਾ ਲਈ। ਹੋ ਨੰਗੇ ਹੋ ਨੰਗੇ ਰਾਣੀ ਭਰਿਆ ਹੋਇਆ।
ਹਾਂ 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 ਆ ਸੀ।
ਆਓ ਸੇ ਆਓ ਸੇ।
ਹੂੰ ਕੋਈ ਨਾ, ਦੇਖ ਸਹੀ ਨੂੰ ਮੈਂ ਸਿਖਾਉਣੀ ਆ ਹੁਣ।
ਹਾਂ
ਵੱਡੀ ਆਈ ਆ ਇਹ, ਪਾਣੀ 'ਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ।
ਬੈਲ ਜਾ ਰਹੀ ਆ,
ਹਾਂ, ਬੈਲ ਜਾਈ ਜਾਂਦੀ ਆ।
ਚੱਕ ਹੈਂਡ ਫ੍ਰੀ ਕਰ ਲਾ।
ਹੈਲੋ,
ਹਾਂਜੀ।
ਰਾਣੀ ਬੋਲਦੀ ਆ?
ਰਾਣੀ ਬੋਲਦੀ ਆ?
ਹਾਂ ਹਾਂ, ਰਾਣੀ ਬੋਲਦੀ ਆ, ਦੱਸੋ।
ਨੀ ਲਾਭੋ ਬੋਲਦੀ ਆ, ਲਾਭੋ।
ਹਾਂ ਲਾਭੋ, ਦੱਸ ਕਿਵੇਂ ਆ?
ਨੀ ਠੀਕ ਆ, ਮੈਂ ਤਾਂ ਮੈਂ ਐਂ ਕਹਿੰਦੀ ਤੀ, ਉਰਾ ਫੜਾ ਮੈਨੂੰ।
ਲੈ ਫੜ, ਗੱਲ ਕਰ ਲੈ।
ਨੀ ਉਹ ਜਿੰਦਰ ਵਾਲੀ ਤੋਂ ਪੈਸੇ ਨਹੀਂ ਲੈਣੇ ਤੂੰ?
ਕਿੱਥੇ ਦੇ ਕੇ ਗਈ ਆ ਉਹ? ਮੈਂ ਤਾਂ ਲੈਣੇ ਨੇ ਹਜੇ ਪੈਸੇ ਉਹ ਤੋਂ।
ਉਹ ਉਹੀ ਕਹਿੰਦੀ ਆ ਮੈਂ, ਸਾਡੇ ਨਾਲ ਹੋ ਗਈ ਭਾਈ ਉਹਦੀ ਲੜਾਈ। ਗੱਲ ਸੁਣ ਲੈ ਪਹਿਲਾਂ ਮੇਰੀ ਧਿਆਨ ਨਾਲ, ਫੇਰ ਬੋਲੀ। ਤੇ ਸਾਡੀ ਹੋ ਗਈ ਉਹਦੇ ਨਾਲ ਲੜਾਈ।
ਅੱਛਾ।
ਤੂੰ ਐਂ ਕਰ, ਉਹਨੂੰ ਫੋਨ ਕਰਕੇ ਕਹਿ ਕੇ ਭਾਈ ਮੈਨੂੰ ਅੱਜ ਹੀ ਪੈਸੇ ਦੇ ਕੇ ਜਾ, ਕੇ ਮੈਨੂੰ ਲੋੜ ਆ।
ਹਾਂ।
ਠੀਕ।
ਅੱਛਾ, ਮੈਂ ਤਾਂ ਮਿੰਦੋ ਦੇ ਮੂੰਹ ਨੂੰ ਉਹਨੂੰ ਸੂਟ ਚੁਕਾਤੇ ਸੀਗੇ। ਮੈਂ ਤਾਂ ਜੇ ਆਹ ਗੱਲ ਹੋ ਗਈ ਤੁਹਾਡੀ, ਫਿਰ ਤਾਂ ਮੈਂ ਉਹਨੂੰ ਹੁਣੇ ਫੋਨ ਕਰਦੀ ਆ, ਫਿਰ ਤਾਂ ਮੈਂ ਆਪਦੇ ਪੈਸੇ ਲਵਾਂ ਉਹਨੂੰ ਕਹਿ ਕੇ। ਮੈਂ ਤਾਂ ਇਹਦੇ ਮੂੰਹ ਨੂੰ ਨਹੀਂ ਬੋਲੀ ਹੁਣ ਤੱਕ।
ਨਾ ਨਾ ਨਾ, ਤੈਨੂੰ ਛੁੱਟੀ ਆ, ਲੈ ਲੈ ਉਹਦੇ ਪੈਸੇ ਲੈ ਲੈ।
ਹਾਂ ਤੂੰ ਹਾਂ ਤੇ ਨਾਲੇ ਮੇਰੀ ਗੱਲ ਸੁਣ, ਜਿਹੜੇ ਹੁਣ ਨਵੇਂ ਕੱਪੜੇ ਸਵਾਉਣ ਆਊਗੀ ਜਾਂ ਕੋਈ ਚੀਜ਼ ਲੈਣ ਆਊ, ਉਦਾਂ ਹੀ ਨਾ ਧਾਰ ਸੁਧਾਰ, ਚੰਗਾ?
ਨਾ ਨਾ, ਮੈਂ ਤਾਂ ਹੁਣ ਜਮਾ ਨਹੀਂ ਦਿੰਦੀ। ਮੈਂ ਤਾਂ ਮਿੰਦੋ ਦੇ ਮੂੰਹ ਨੂੰ ਚੁੱਪ ਕਰ ਜਾਂਦੀ ਸੀਗੀ ਵੀ ਚੱਲ ਕੋਈ ਨਾ, ਇਹਦੇ ਨਾਲ ਆਉਂਦੀ ਆ।
ਹਾਂ ਤੂੰ ਹੁਣੀ ਫੋਨ ਕਰ ਭੈਣ ਬਣ ਕੇ।
ਹਾਂ, ਮੈਂ ਹੁਣੀ ਲਾਉਣੀ ਆ ਉਹਨੂੰ ਫੋਨ ਪੈਸਿਆਂ ਨੂੰ।
ਚੰਗਾ ਠੀਕ ਆ।
ਹਾਂ
ਚੰਗਾ ਭੈਣੇ।
ਲੈ ਮੈਂ ਹੁਣ ਹੁਣ ਮੇਰੀ ਗੱਲ ਸੁਣ, ਫੋਨ ਤਾਂ ਮੈਂ ਫੜ ਲੂੰ, ਖੜ ਜਾ।
ਲੈ ਨੀ ਚੱਕ ਆਪਦਾ ਫੋਨ ਫੜ ਨੀ, ਕਿਲੜ ਕਿਲੜ ਕਰੀ ਜਾਂਦਾ ਗਾ
ਤੇ ਹੁਣ ਮੈਂ ਕਰਦੀ ਆਂਗੀ ਸੀਬੋ ਨੂੰ ਫੋਨ, ਸੀਬੋ ਨੂੰ ਲਾਉਣੀ ਅੱਗ ਵੀ ਅਸੀਂ ਤਾਂ ਗਏ ਤੀ ਕੈਲੇ ਦਾ ਪਤਾ ਲੈਣ, ਮੇਰੀ ਸੌਕਣ ਨੇ ਸਾਨੂੰ ਅੰਦਰ ਨਹੀਂ ਵੜਨ ਦੇ।
ਅੰਦਰ ਨਹੀਂ। ਹਾਂ ਨੀ ਲਾ ਸੀਬੋ ਨੂੰ ਫੋਨ ਲਾ।
ਹਾਂ, ਆ ਮੇਰੇ ਫੋਨ ਤੇ ਫੋਨ ਕਿਹਦਾ ਆਇਆ ਪਿਆ ਨੀ?
ਪਤਾ ਨਹੀਂ ਕਿਹਦਾ।
ਖੜ ਜਾ, ਆਹ ਸਹੀ ਗੱਲ ਹੈ,
ਸਪੀਕਰ ਤੇ ਲਾ, ਸਪੀਕਰ ਤੇ।
ਖੜ ਜਾ,
ਹੈਲੋ।
ਚੱਕ ਲੈ।
ਹੈਲੋ,
ਅ ਸੀਬੋ ਬੋਲਦੀ ਆ?
ਤੂੰ ਕੌਣ ਬੋਲਦੀ ਐ?
ਲਾਭੋ ਆ ਭੈਣੇ, ਲਾਭੋ।
ਅੱਛਾ, ਲਾਭੋ ਬੋਲਦੀ ਐ। ਹੋਰ ਠੀਕ ਐ ਲਾਭੋ?
ਕਿਵੇਂ? ਮੈਂ ਠੀਕ ਆ, ਤੂੰ ਦੱਸ ਕਿੱਥੇ ਜਾ ਰਹੀ ਆ ਭੈਣਾ?
ਨਹੀਂ, ਮੈਂ ਕਿੱਥੇ ਜਾਣਾ ਸੀ ਲਾਭੋ, ਤੈਨੂੰ ਪਤਾ ਹੀ ਐ, ਮੈਂ ਤਾਂ ਲੱਤ ਨਾਲ ਬਿਲਕਣ ਲੱਗ ਰਹੀ ਆਂ।
ਅੱਛਾ, ਦਵਾਈ ਲੈਣ ਗਈ ਆ?
ਹਾਂ, ਕਾਹਨੂੰ ਦਵਾਈ ਲੈਣ ਗਈਆਂ, ਮੈਂ ਤਾਂ ਜੋਰੇ ਦਾ ਕੋਈ ਦੋਸਤ ਸੀ ਜੇਲ੍ਹ ਦੇ ਵਿੱਚ, ਉਹਦੇ ਪਿੰਡ ਗਈਆਂ ਥੌਲਾ ਪਵਾਉਣ ਆ ਲਹਿਰੇ ਕੋਲੇ।
ਹਾਂ ਹਾਂ, ਅੱਛਾ ਠੀਕ ਆ।
ਹਾਂ, ਲਹਿਰੇ ਕੋਲੇ ਐ, ਛੋਟਾ ਜਿਹਾ ਪਿੰਡ ਆ ਕੋਈ, ਮੈਨੂੰ ਪਿੰਡ ਦਾ ਨਾਂ ਤਾਂ ਯਾਦ ਨਹੀਂ ਆਉਂਦਾ ਚਾਹੇ ਦਾ।
ਮੈਂ ਤੈਨੂੰ ਐਂ ਕਹਿੰਦੀ ਤੀ, ਮੈਂ ਤਾਂ ਤੈਨੂੰ ਇੱਕ ਲਾਂਭਾ ਦੇਣ ਵਾਸਤੇ ਫੋਨ ਕਰਿਆ ਤੀ।
ਹਾਂ।
ਤੇ ਮੈਂ ਗਈ ਤੀ, ਮੈਂ ਯਾਰ ਮਿੰਦੋ ਤੇ ਇੱਕ ਉਹ ਤੀ ਰਾਣੀ, ਅਸੀਂ ਮੇਰੇ ਜੇਠ ਦਾ ਪਤਾ ਲੈਣ ਗਈਆਂ ਸੀ।
ਅੱਛਾ।
ਤੇ ਭੈਣੇ ਆਹ ਜਿੰਦਰ ਵਾਲੀ ਤੀਵੀਂ ਦੀ ਗੱਲ ਸੁਣ ਲਾ ਨੀ, ਅੰਦਰ ਨੀ ਵੜਨ ਦਿੱਤਾ ਸਾਨੂੰ, ਟੁੱਕ ਦੇ ਵੱਟੇ ਜਾਣਿਆ ਭਾਈ।
ਹੂੰ।
ਕਹਿੰਦੀ ਤੁਸੀਂ ਤਾਂ ਕਹਿੰਦੀ ਨਿੱਖਰ ਫੁੱਕਰ ਕੇ ਆ ਗਏ ਇੱਥੇ ਪਤਾ ਲੈਣ ਨੂੰ, ਕਹਿੰਦੀ ਸਾਡੇ ਕੀ ਕੋਈ ਮਰ ਗਿਆ? ਐ ਬੋਲੇ ਭਾਈ ਸਾਨੂੰ ਸੁੱਖ ਨਾਲ। ਮੇਰੀ ਗੱਲ ਸੁਣ, ਹੱਸਦੇ ਵਸਦੇ ਟੱਬਰ ਚ ਹਾਂ ਕਹਿਣਾ ਕੋਈ ਚੰਗੀ ਗੱਲ ਆ ਗਈ?
ਹਾਂ, ਅਸੀਂ ਤਾਂ ਭੈਣੇ ਹਮਦਰਦੀ ਨਾਲ ਗਈਆਂ, ਦੇਖ ਹੱਕ ਬਣਦਾ ਬਾਹਰ ਤੇ ਬਾਹਰ ਆ, ਹਨਾ ਭੈਣੇ?
ਲੈ ਐਂ ਬੋਲੀ?
ਹੋਰ ਅੰਦਰ ਨਹੀਂ ਵੜਨ ਦਿੱਤਾ ਭੈਣੇ ਸਾਨੂੰ।
ਆਏਂ ਬੋਲੀ ਭੈਣੇ ਤਾਂ ਸਾਨੂੰ।
ਫੇਰ ਜੇ ਅਸੀਂ ਪਤਾ ਲੈਣ ਬਾਗ ਵੀ ਗਈਆਂ ਧੱਕੇ ਧੁੰਬੇ ਵੀ, ਚੱਲ ਸਾਡਾ ਜੇਠ ਲੱਗਦਾ ਵੀ ਲੈ ਲੈਣ ਦੇ ਪਤਾ, ਤਾਂ ਭਾਈ ਭੈਣੇ ਪਾਣੀ ਧਾਣੀ ਜਿਹੜਾ ਉਹ ਹੁੰਦਾ ਗਾ ਆਪਣਾ ਇਹ, ਹਾਂ ਏਸੀ ਦੇ ਪਾਣੀ ਚੋਂ ਗਲਾਸ ਭਰ ਕੇ ਦੇਤੇ ਸਾਨੂੰ।
ਏਸੀ ਦਾ ਪਾਣੀ।
ਮੈਂ ਮਰ ਗਈ।
ਹਾਂ
ਹੋਰ ਭੈਣੇ।
ਕੋਈ ਨਾ, ਮੇਰੀ ਗੱਲ ਸੁਣ ਲੈ, ਤੁਸੀਂ ਤਾਂ ਇਹਨਾਂ ਨੂੰ ਵੱਧ ਘੱਟ ਬੋਲੀਆਂ ਕੋਈ ਗੱਲ ਆ?
ਹਾਂ,
ਨਾ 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 ਨਾ।
ਅਸੀਂ ਤਾਂ ਕੁਛ ਨਹੀਂ ਬੋਲੇ ਹੈਗੇ। ਅਸੀਂ ਤਾਂ ਦੇਖ ਮੇਰੇ ਜੇਠ ਦਾ ਪਤਾ ਲੈ ਕੇ ਜੇਠ ਨਾਲ ਗੱਲਬਾਤ, ਉਹ ਤਾਂ ਵਿਚਾਰਾ ਬੋਲਦਾ ਹੀ ਨਹੀਂ ਹੈਗਾ। ਅਸੀਂ ਤਾਂ ਫਿਰ ਮੁੜ ਆਈਆਂ, ਮਾੜਾ ਜਿਹਾ ਹਾਲ ਚਾਲ ਪੁੱਛ।
ਢਿੱਲਾ ਹੋ ਰਿਹਾ ਹੈ, ਤੈਨੂੰ ਪਤਾ ਤਾਂ ਹੈਗਾ ਵੀ ਢਿੱਲਾ ਹੋ ਰਿਹਾ ਹੈ।
ਹੋਰ ਅਸੀਂ ਤਾਂ ਫਿਰ ਉਹਦੀ ਮੁੜ ਆਈਆਂ।
ਕਦਾਂ ਇੱਕ ਗੱਲ ਸੁਣ ਲੈ ਲਾਭੋ, ਦੇਖ ਮੈਂ ਆਉਂਗਾ ਆਉਂਗੀ, ਮੈਂ ਉਹਨੂੰ ਪੁੱਛੂੰਗੀ ਆ ਕੇ ਵੀ ਹਾਂ ਹਾਂ ਤੈਂ ਭਾਈ ਉਹਨਾਂ ਦੀ ਲਾਤਾ ਕਿਉਂ ਕਰੀ ਘਰੇ ਆਈਆਂ ਦੀ, ਉਹ ਤਾਂ ਅਗਲੀਆਂ ਪਤਾ ਲੈਣ ਆਈਆਂ ਦੀਆਂ।
ਹਾਂ ਹਾਂ, ਆਹੋ ਠੀਕ ਆ।
ਹੂੰ।
ਜੇ ਦੇਖ ਬਣੇ ਹੋਈ ਸੋਡੀ ਗਲਤੀ ਤਾਂ ਤਾਂ ਸੋਡੀ ਗੁੱਤ ਪੱਟੂ, ਨਹੀਂ ਫਿਰ ਮੈਂ ਵੀ ਦੋ ਦੀ ਰੇਲ ਬਣਾਉ ਉਹਦੀ, ਉਹ ਕੀ ਹੈ ਜ਼ਹਿਰ ਹੋਈ ਦੀ ਆਪਣੀ
ਵੀਰੋ ਦੀ।
ਵੀਰੋ ਵੀਰੋ।
ਵੀਰੋ ਦੀ, ਨਹੀਂ ਮੈਂ ਵੀਰੋ ਦੀ ਰੇਲ ਬਣਾਉ।
ਹਾਂ ਚੰਗਾ ਭੈਣੇ, ਮੈਂ ਤਾਂ ਹੀ ਦੱਸਣਾ ਤੀ।
ਠੀਕ ਹੈ?
ਆਹੋ ਚੰਗਾ
ਹਾਂ ਚੰਗਾ, ਕੋਈ ਨਾ, ਤੂੰ ਗੁੱਸਾ ਨਾ ਕਰ, ਮੈਨੂੰ ਘਰੇ ਆ ਜਾਣ ਦੇ ਤੇਰਾ।
ਚੰਗਾ। ਦੇਖ ਇਹ ਤਾਂ ਆਪ ਉਹਨਾਂ ਦੀ ਬੋਲੀ ਬੋਲਦੀ ਆ।
ਹੋਰ ਇਹ ਤਾਂ ਦੋਗਲੇ ਨੇ ਭੈਣੇ, ਦੋਗਲੇ ਸਾਰੇ।
ਹਾਂ ਚੱਲ ਨੀ ਮੇਰੀ ਗੱਲ ਸੁਣ, ਮੇਰੇ ਤਾਂ ਸਿਰ ਉੱਠ ਗਿਆ, ਚਾਹ ਪੀਵੇਂਗੀ ਘੁੱਟ?
ਹਾਂ, ਚਾਹ ਤਾਂ ਪੀਉ।
ਦੇਖ ਮੇਰੀ ਸੌਕਣ ਚਾਹ ਦੇ ਨਾਂ ਨੂੰ ਤਾਂ ਐ ਬੋਲੀ।
ਹਾਂ ਲੈ, ਮੀਂਗਣਾ ਘੋਲ ਕੇ ਪਿਲਾਊਗੀ।
ਆਏ ਹਾਏ, ਆ ਜਾ ਆ ਜਾ, ਗੋਡਾ ਜੁੜ ਗਿਆ।
ਹਾਏ ਹਾਏ ਨੀ, ਮੇਰੇ ਤਾਂ ਆਪ ਢੂਹੀ ਦੁਖਣ ਲੱਗ ਗਈ।
ਕਿਵੇਂ ਆ ਜਾਨ ਬਿਸਕੁਟ? ਦੰਦੀ ਵੱਟ, ਦੰਦੀ ਵੱਟ, ਦੰਦੀ ਦਾ ਵੱਡ।
ਖਾਣੇ। ਹੂੰ ਹੂੰ
ਇਹ ਹੈਲਦੀ ਨੇ ਇਹ ਚੀਜ਼ਾਂ। ਹੁਣ ਦੇਖ ਮੇਰੀ ਗੱਲ ਸੁਣ, ਨਾਲੇ ਤਾਂ ਕੈਫੇ 'ਚ ਪੈਸੇ ਵੱਧ, ਪੈਸੇ ਤਾਂ ਚੱਲ ਕੋਈ ਚੱਕਰ ਨਹੀਂ ਤੀ, ਨਾਲੇ ਤਾਂ ਆਪਾਂ ਕੈਫੇ 'ਚ ਬਹਿੰਦੇ ਉਹ ਤੇ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਯਾਰ, ਉਹਦਾ ਕੀ ਫਾਇਦਾ ਤੀ?
ਬਸ ਕਰੋ ਡਾਰਲਿੰਗ, ਬਸ ਕਰੋ। ਤੁਸੀਂ ਮੈਨੂੰ ਕਿੰਨੀਆਂ ਗੱਲਾਂ ਕਹੀਆਂ ਸੀ ਸ਼ਾਪਿੰਗ ਕਰਾਉਂਗਾ, ਨਾ ਤੁਸੀਂ ਸ਼ਾਪਿੰਗ ਕਰਾਈ, ਨਾ ਕੈਫੇ 'ਚ ਬਿਠਾਇਆ। ਬਸ, ਮੈਨੂੰ ਨਹੀਂ ਚੰਗੇ ਲੱਗੇ, ਤੁਸੀਂ ਖਾਓ।
ਫਿਰ ਆ ਬਿਸਕੁਟ ਮਾੜੇ ਨੇ? ਉਹ ਪਹਾੜਾਂ 'ਚ ਤਾਂ ਹੀ ਢਿੱਡ ਭਰਨੇ ਪੈਂਦੇ ਹੁੰਦੇ ਨੇ। ਇੱਥੇ ਇਹ ਛੋਟੇ ਛੋਟੇ ਸ਼ਹਿਰਾਂ 'ਚ ਕਿਹੜੀਆਂ ਦੁਕਾਨਾਂ ਹੁੰਦੀਆਂ ਨੇ, ਕਿਹੜੇ ਕੈਫੇ ਹੁੰਦੇ ਨੇ।
ਯਾਰ ਸਾਲਾ ਨਾ ਤਾਂ ਪਿੰਡਾਂ ਦੇ ਨਾਂ ਆਉਂਦੇ ਨੇ ਹੈ, ਨਾ ਪੜ੍ਹਨਾ ਲਿਖਣਾ ਆਉਂਦਾ ਹੈ।
ਚੰਗਾ
ਮੈਂ ਖਾ ਕੇ ਪਛਤਾ ਰਹੀ ਹਾਂ।
ਆ
ਆ ਆ ਮੁੰਡਾ ਪੰਜਾਬੀ ਜਾ ਖੜਾ, ਇਹਨੂੰ ਪੁੱਛ ਲੈ, ਵਧੀਆ ਪੰਜਾਬੀ ਚ ਦੱਸ ਦੂੰ।
ਨਾਲੇ ਸਮਝਾ ਦੂ, ਨਾਲੇ ਇਹਨੂੰ ਪਿੰਡ ਪੁੱਛ ਲਾ।
ਤੂੰ ਐਂ ਦੇਖ ਲੈ ਆਪਣੇ ਸੰਦੀਪ ਵਰਗਾ ਜਮੀ ਆ ਨਾ ਕੰਜਰ ਦਾ।
ਮੁੰਡਿਆ ਸੌ ਰੁਪਿਆ ਨਾਮ ਦਾ ਆ ਬੰਦਾ ਬੁੜੀ ਦੱਸੀ ਕਿੱਥੋਂ ਦੀ ਆ, ਦੱਸੀ ਗੁੱਡੀਏ।
ਹਾਂ ਵਾ ਭੈਣ ਦੀ, ਇਹ ਕਿੱਧਰੋਂ ਆ ਗਏ
ਦੱਸੀ ਭਾਈ। ਆ
ਅੱਛਾ ਆਈ ਬਾਈ ਖੜੀ ਮਾੜਾ ਜਾ, ਫੜੀ ਮਾੜਾ ਜਾ, ਫੜੀ ਇਹਨੂੰ।
ਬਾਈ? ਮੈਂ ਦੁਕਾਨ ਤੇ ਜਾ ਕੇ ਆਉਣਾ।
ਕੋਈ ਨਾ ਮੈਂ ਤੈਨੂੰ ਚਾਕਲੇਟ ਖੜ ਜਾ ਤੈਨੂੰ ਆ ਟਾ ਮਾੜਾ ਲਾਈ ਲਾਈ ਮਾੜਾ ਜਾ, ਲਾਈ ਲਾਈ ਮਾੜਾ ਜਾ
ਫੜ ਜਾ, ਫੜ ਜਾ। ਆ ਫਸ ਗਿਆ, ਆ ਫਸ ਗਿਆ।
ਕੌਣ ਹੋ ਯਾਰ ਤੁਸੀਂ?
ਲਾਹੌੜਾ ਕੀ ਹੈ,
ਆ ਮਾੜਾ
ਵੀਰੇ ਵੀਰੇ ਇਹ ਕੀ ਬਦਤਮੀਜ਼ੀ ਹੈ ਵੀਰੇ?
ਲਾਹੌੜਾ ਕੀ ਹੈ,
ਖੜ ਜਾ। ਅਸੀਂ ਵੀ ਪੰਜਾਬ ਤੋਂ ਹੀ ਆ, ਚੀਕਾਂ ਪਵਾ ਦਿਆਂਗੇ। ਥੱਲੇ ਕਰ ਰੁਮਾਲ, ਰੁਮਾਲ ਥੱਲੇ ਕਰ, ਮੜੀ ਮੜੀ ਕਰੀ ਰੁਮਾਲ।
ਕੌਣ ਹੋ ਯਾਰ ਤੁਸੀਂ?
ਆ ਬੰਦਾ ਭੈਣ ਦਾ ਖਸਮ ਕਿੱਥੇ ਫਿਰਦਾ ਓਏ?
ਬਾਈ ਯਾਰ ਇਹ ਕੀ ਬਦਤਮੀਜ਼ੀ ਹੈ?
ਆ ਬੰਦਾ ਕੌਣ ਆ ਓਏ ਤੇਰੇ ਨਾਲ? ਤੇਰੇ ਨਾਲ ਬੰਦਾ ਕੌਣ ਆ? ਆਹ ਹਾਂ ਕਾਹ ਨੂੰ ਖੜ ਜਾ ਭਾਈ, ਤੂੰ ਖੜ ਜਾ, ਨੂੰ ਗੱਲ ਕਰ ਲੈਣ ਦੇ।
ਬੇਬੀ, ਇਹ ਕੌਣ ਹੈ?
ਇਹ ਮੇਰੇ ਵਾਲਾ ਘਰੇ ਬਹਾਨਾ ਲਾ ਕੇ, ਘਰੇ ਬਹਾਨਾ ਲਾ ਕੇ ਆਇਆ ਕਿ ਮੇਰਾ ਮੇਰਾ ਕਿ ਕੋਈ ਮਿੱਤਰ ਢਿੱਲਾ, ਮੈਂ ਤਾਂ ਖੂਨ ਦਾਨ ਕਰਨ ਜਾਨਾ।
ਉਹ ਯਾਰ ਇਹ ਕੀ ਬਦਤਮੀਜ਼ੀ ਹੈ? ਕੌਣ ਹੋ ਤੁਸੀਂ? ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ ਯਾਰ ਤੁਹਾਨੂੰ, ਕੌਣ ਹੋ
ਖੂਨ ਦੇਖਾਂ ਕਿੱਥੋਂ ਕੱਢਿਆ ਤੇਰੇ ਖੂਨ, ਦੇਖਾਂ ਖੂਨ ਕਿੱਥੋਂ ਕੱਢ ਲਿਆ ਤੇਰੇ।
ਉਹ? ਤੁਸੀਂ ਕਿੱਧਰੋਂ ਆ ਗਏ ਓਏ?
ਤੁਸੀਂ ਕਿੱਧਰੋਂ ਆ ਗਏ? ਇਹਨੂੰ ਭਾਲਦੇ ਫਿਰਦੇ ਆ। ਹਾਂ ਤੂੰ ਭੱਜੂ, ਇਹ ਭੱਜੂ, ਇਹ ਭੱਜੂ। ਐ ਇਹਨੂੰ ਇਹਨੂੰ ਮਾੜਾ ਜਿਹਾ ਉਰਾਂ, ਇਹਦੇ ਇੱਥੇ ਲੋਕ ਝਾਕਦੇ ਨੇ, ਇਹਨੂੰ ਮਾੜਾ ਉਰਾਂ ਪਰਾਂ ਲੈ ਕੇ ਚੱਲ।
ਹੋਰ ਗੱਲਾਂ ਦੀਆਂ ਗੱਲਾਂ, ਮੈਨੂੰ ਖੁਸ਼ੀ ਵਾਲੀ ਹੋਈ ਇਹਨੂੰ ਦੇਖ ਕੇ।
ਚੱਲ ਓਏ, ਕਾਹਤੇ ਆਇਆ ਤੂੰ, ਕਾਹਤੇ?
ਨਹੀਂ
ਅਸੀਂ ਤਾਂ ਖਾਂਦੇ ਫਿਰਦੇ ਬੱਸਾਂ ਦੇ ਧੱਕੇ ਭੈਣ ਦਾ ਖਸਮ।
ਬਾਈ ਬਣ ਕੇ ਬਗਾਨੇ ਸ਼ਹਿਰ ਜਲੂਸ ਨਾ ਕੱਢੋ ਭਾਈ ਬਣ ਕੇ ਯਾਰ।
ਸਾਡੇ ਕੋਲ ਸਾਡੇ ਕੋਲ ਤਾਂ ਦੋ ਰੁਪਈਏ ਨਹੀਂ ਰੋਟੀ ਖਾਣ ਨੂੰ, ਤੂੰ ਇੱਥੇ ਚੱਕੀ ਫਿਰਦਾ ਬੰਦਿਆਂ ਨੂੰ।
ਤੂੰ ਉਰੇ ਕੀ ਕਰਨਾ ਹੈ? ਇਹ ਉਰੇ ਕਿਵੇਂ?
ਹਾਂ ਫਰੈਂਡ ਹੈ ਤੇਰੀ।
ਉਹ ਬੰਦੇ ਨਹੀਂ ਯਾਰ, ਫਰੈਂਡ ਹੈ ਮੇਰੀ ਯਾਰ।
ਸਤਿ ਸ੍ਰੀ ਅਕਾਲ ਜੀ, ਮੈਂ ਤਾਂ ਫੁੱਫੜਾ ਹੀ।
ਖੜ ਜਾ ਓਏ, ਖੜ ਜਾ, ਖੜ ਜਾ ਭਾਈ।
ਫੁੱਫੜਾ ਖੜ ਜਾ ਯਾਰ।
ਗੁੱਡੀ ਤੂੰ ਕੌਣ ਆ ਮੈਨੂੰ ਐਂ ਦੱਸ, ਤੇਰਾ ਤੇਰੀ ਮਾਂ ਨੂੰ ਫੋਨ ਲਾ। ਹਾਂ ਖੜ ਜਾ, ਫਿਰ ਗੱਲ ਕਰਨੀ ਆ ਯਾਰ।
ਉਹ ਤਾਂ ਇਹਦੀ ਮਾਂ ਤੋਂ ਕੀ ਲੈਣਾ ਓਏ?
ਕਿ ਦੇਖਾਂ ਕਿ ਕਿਹੜੇ ਬੰਦੇ ਨੂੰ ਖੂਨ ਚੜਾਇਆ,
ਫਿਰ ਮੇਰੇ ਨਾਲ ਕਰੋ ਜਿਹੜੀ ਗੱਲ ਕਰਨੀ ਹੈ, ਮੇਰੇ ਨਾਲ ਕਰੋ ਯਾਰ। ਉਹ ਯਾਰ ਮੇਰੀ ਫਰੈਂਡ ਆ, ਮੇਰੇ ਨਾਲ ਪੜ੍ਹਦੀ ਤੀ ਯਾਰ, ਅਸੀਂ ਕਾਲਜ ਚੋਂ ਆਏ ਯਾਰ ਇਕੱਠੇ।
ਕਿਹੜੇ ਬੰਦੇ ਨੂੰ ਖੂਨ ਚੜਾਇਆ ਮੈਨੂੰ ਦਿਖਾ ਫੋਟੋ।
ਡਾਰਲਿੰਗ, ਤੁਸੀਂ ਆਪਸ 'ਚ ਗੱਲ ਕਰ ਲਓ, ਮੈਨੂੰ
ਕੌਣ ਕੌਣ
ਖੜ
ਨਾ ਕੁਝ
ਕਿਹੜਾ
ਜਾ, ਇੱਕ ਮਿੰਟ ਬਾਈ ਖੜ, ਤੂੰ ਖੜ ਜਾ, ਤੈਨੂੰ ਮੈਂ ਦੱਸੂ।
ਇੰਪੋਰਟੈਂਟ ਕਾਲ ਆ ਗਈ ਹੈ।
ਉਹਦਾ ਉਹਦਾ ਬਾਕੀ ਆ ਫਸ ਗਿਆ।
ਹਾਂ ਤੂੰ ਤੂੰ ਮੜਾ ਖੁੱਲੇ ਥਾਂ ਚ ਆਈ, ਖੁੱਲੇ ਥਾਂ 'ਚ ਬਾਂਹ ਰੋੜ ਦੀ, ਖੁੱਲੇ ਥਾਂ ਚ ਆਈ।
ਇੱਥੇ ਖੜਦੀ ਜੈਸਮੀਨ, ਇੱਥੇ ਖੜਦੀ। ਆਹ ਤਾਂ ਕੁੱਟਦੇ ਕਾ ਤੂੰ?
ਚੱਲ ਚੱਲ, ਅਸੀਂ ਫਿਰਦਾ ਬਿਨ ਟੁੱਕ ਤੋਂ ਤਿੰਨ ਦਿਨਾਂ, ਤੂੰ ਫਿਰਦਾ ਤੇ ਤੀਵੀਆਂ ਲਈ।
ਚੱਲ ਚੱਲ। ਨਹੀਂ ਉਰੇ ਉਰੇ
ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ।
ਹਾਂ ਹਾਂ
ਐਡੀ ਦੂਰ, ਐਡੀ ਦੂਰ ਕਿਵੇਂ ਆਇਆ?
ਉਹ ਮੇਰੀ ਗੱਲ ਤਾਂ ਸੁਣ ਲਓ।
ਸੁਣੀ ਨੇ ਤੇਰੀਆਂ।
ਇਹਦੀ ਮੰਮੀ ਬਿਮਾਰ ਤੀ, ਉਹਨੂੰ ਖੂਨ ਦੇਣਾ ਤੀ ਯਾਰ, ਮੈਂ ਵਿਚਾਰੀ ਇੱਧਰ ਆ ਗਈ ਨਾਲ ਮੇਰੇ।
ਮੈਨੂੰ ਬਈ ਮੈਨੂੰ
ਅੱਛਾ ਇਹਦੀ ਇਹਦੀ ਮੰਮੀ ਨੂੰ ਤੇਰੇ ਹੀ ਖੂਨ ਚੜੂ, ਹੋਰ ਤਾਂ ਖੂਨ ਚੜਦਾ ਨਹੀਂ। ਦਾ ਪਿਓ ਮਰ ਗਿਆ
ਹੈ ਓਏ, ਹੈ ਓਏ,
ਸਾਡਾ ਗਰੁੱਪ ਸੇਮ ਹੈ।
ਨਹੀਂ ਦਾ ਭਾਈ।
ਰਾਮਾ ਦਾ ਮੇਰਾ ਨਹੀਂ ਕੰਜਰ ਦਾ, ਇਹ ਮਿਲ ਗਿਆ, ਖੁਸ਼ੀ ਵਾਲੀ ਆ।
ਹਾਂ
ਓ ਯਾਰ ਤੁਸੀਂ ਪਹਿਲਾਂ ਤਾਂ ਮੇਰੀ ਗੱਲ ਸੁਣੋ ਓਏ।
ਤੈਨੂੰ ਐ ਪਤਾ ਸੀ ਕਿੱਥੇ ਕਿੱਥੇ ਧੱਕੇ ਖਾ ਕੇ ਆਇਆਂਗੇ।
ਆ ਦੇਖ, ਆ ਦੇਖ,
ਗੱਡੀ ਆਉਂਦੀ ਆ, ਗੱਡੀ ਲੰਘ ਜਾਣ ਦੇ ਮਾੜੀ ਜੀ।
ਹਾਏ ਓਏ,
ਖੜ ਜਾ, ਖੜ ਜਾ, ਖੜ ਜਾ।
ਗੱਡੀ ਤਾਂ ਲੰਘ ਜੂਗੀ, ਮੇਰੀ ਗੱਲ ਸੁਣ ਲਓ ਤੁਸੀਂ।
ਨੰਗਾ ਲੈ ਵੀਰੇ, ਨੰਗਾ ਲੈ, ਇਹਦਾ ਵੱਡਾ ਕੇਸ।
ਓਏ ਗੱਲ ਤਾਂ ਸੁਣ ਲੈ, ਆ ਤੁਸੀਂ ਫੋਟੋਆਂ ਕਿੱਧਰ ਜਲੂਸ ਕੱਢਦੇ ਫਿਰਦੇ ਹੋ ਯਾਰ?
ਹਾਂ ਜਲੂਸ ਨਹੀਂ ਬਾਈ, ਅਸੀਂ ਬੰਦੇ ਦਾ ਗੱਲ ਲੈ ਜਾਣਾ ਪਿੰਡ, ਅਸੀਂ ਬੰਦੇ ਦਾ ਗੱਲ ਲੈ ਜਾਣਾ। ਹਾਂ ਜਲੂਸ
ਇਹ
ਉਹ ਤੁਹਾਨੂੰ ਉਰੇ ਦਾ ਪਤਾ ਕਿਹਨੇ ਦੇਤਾ?
ਨਹੀਂ। ਤੈਨੂੰ ਐ ਪਤਾ ਤੇਰਾ ਪਿਓ ਕਿਹੜੇ ਹਾਲਾਤਾਂ 'ਚ ਆ?
ਮੇਰਾ ਸਾਲ ਕਹਾਂ ਤੂੰ ਜੰਮੀ ਸ਼ਰਮ ਲਾਤੀ ਹੈ ਓਏ।
ਤੈਨੂੰ ਐ ਪਤਾ ਤੇਰਾ ਪਿਓ ਕਿਹੜੇ ਹਾਲਾਤਾਂ 'ਚ ਆ? ਹਾਂ ਇਹਨੂੰ ਇਹਨੂੰ ਬਿਠਾ, ਆ ਜਾ ਗਾਹਾਂ
ਨਹੀਂ, ਇਹ ਘਰੇ ਤਾਂ ਮੇਰਾ ਸਾਲਾ ਆਪਾਂ ਨੂੰ ਕੁੱਟਦਾ ਹੁੰਦਾ।
ਓਏ ਮੇਰੀ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣ ਲਓ, ਉਰੇ ਜਲੂਸ ਨਾ ਕੱਢੋ ਤੁਸੀਂ, ਚਲੋ ਪਿੰਡ,
ਚੱਲ, ਆ ਜਾ ਓਏ, ਖੁੱਲੇ ਖੁੱਲੇ ਥਾਂ 'ਚ ਬਹਿ ਜਾ।
ਚੋਰ ਫਸ ਗਿਆ।
ਨਾ ਨਾ ਪਿੰਡ ਨਹੀਂ, ਪਿੰਡ ਨਹੀਂ।
ਮੈਂ ਆਉਣਾ ਤੁਹਾਡੇ ਮਗਰ।
ਕਾਹਤੇ ਆਏ ਤੂੰ, ਕਾਹਤੇ ਆਏ?
ਮੈਂ ਮੈਂ ਤਾਂ ਗੱਡੀ ਤੇ ਆਇਆ।
ਕੋਈ ਨਾ ਫਿਰ ਆ ਜਾ, ਗੱਡੀ ਕੋਲੇ ਚੱਲ ਆ ਜਾ,
ਉਹ ਗੱਲ ਤਾਂ ਸੁਣ ਲਓ ਮੇਰੀ।
ਗੱਡੀ ਕੋਲੇ ਚੱਲ ਆ ਜਾ।
ਲੈ ਆ ਫਿਰਦਾ ਰੁੜ ਜਾਣਾ ਬੇ ਗਰਜਨਾ ਨਾ, ਮੈਂ ਸ਼ਰਮ ਸੰਗ ਹੈਗੀ ਆ ਤੈਨੂੰ ਮਾੜੀ ਮੋਟੀ ਹੈ? ਉਰੇ ਇੱਧਰ ਇੱਧਰ ਆ ਤੂੰ, ਧਰ ਇਹਨਾਂ ਨੂੰ, ਧਰ ਇੱਧਰ ਆ।
ਏ
ਨਾ ਘਰੇ ਤਾਂ ਕੰਮ ਦਾ ਡੱਕਾ ਨਹੀਂ ਤੋੜਦਾ ਹੈਗਾ ਹੈ, ਪੂਰੇ ਲੱਗ ਰਿਹਾ ਇੱਟਾਂ ਚਕਾਉਣ ਤੂੰ ਹੈ।
ਪੈਸੇ ਦੇਣਗੇ, ਤੂੰ ਤਾਂ ਨਹੀਂ ਦਿੰਦੀ।
ਪੈਸੇ ਕਿਹੜੇ ਪੈਸੇ ਵੇ, ਕਿਹੜੇ ਪੈਸੇ?
ਅੰਡੇ ਖਾਣੇ ਨੇ।
ਆਂਡੇ ਖਾਣੇ ਨਾ ਘਰੇ ਤਾਂ ਤੈਨੂੰ ਕੁਛ ਮਿਲਦਾ ਨਹੀਂ ਹੈਗਾ।
ਲੈ ਹੁਣ ਉਹ ਬੇਸਣ ਵਾਲੇ ਖਾ ਕੇ ਆਉਂਗਾ।
ਖਵਾਵਾਂ ਮੈਂ ਵੀਹ ਘਰਾਂ ਦੇ ਲੱਭਿਆ ਹੀ ਤੈਨੂੰ, ਬੇੜੀ ਬੈਠੇ ਦਾ ਆਪ ਲੱਗ ਰਿਹਾ ਉਰੇ ਕੰਮ ਕਰਾਉਣ।
ਹੋਰ ਫਿਰ ਤੂੰ ਪੈਸੇ ਤਾਂ ਦਿੰਦੀ ਨਹੀਂ।
ਮੈਂ ਤੈਨੂੰ ਦੇਵਾਂ ਚੱਕ, ਦੇਵਾਂ ਚੱਕ, ਦੇਵਾਂ। ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਘਰੇ ਬਹਿ ਜਾ, ਕਿਤੇ ਨਹੀਂ ਜਾਣਾ ਹੈਗਾ ਬਾਹਰੇ।
ਮੈਂ ਤਾਂ ਆਪਣੇ ਦੋਸਤਾਂ ਕੋਲ ਖੇਡਣ ਜਾਊਂਗਾ,
ਕਿਹੜੇ ਦੋਸਤਾਂ ਨਾਲ ਜਾਏਗਾ ਖੇਡਣ, ਦੱਸੀ ਮੈਨੂੰ ਮਾੜਾ ਜਿਹਾ।
ਦਲਜੀਤ ਹੋਰਾਂ ਨਾਲ।
ਕਿਉਂ ਮੇਲਾ ਲੱਗਿਆ ਉਰੇ? ਪਿਓ ਦਾ ਤੇਰਾ ਪਹਿਲਾਂ ਨਹੀਂ ਘਰੇ ਵੜਦਾ ਹੈਗਾ।
ਹੁਣ ਫਿਰ ਮੈਂ ਕੀ ਕਰਾਂ?
ਤੋਰਾ ਮਾਂ ਨਾ ਚਾਪੜੀ ਮਾਰੂ ਮੂੰਹ ਤੇ, ਮੈਂ ਲਿਹਾਜ਼ ਕਰੀ ਜਾਂਦੀ ਵੀ ਤੇਰਾ ਕਿਉਂ ਮਾਰਨੀਆਂ ਨੇ, ਬੰਦਿਆਂ ਵਾਂਗੂ ਅੰਦਰ ਬਹਿ ਜਾ ਜਾ ਕੇ।
ਹੋਰ ਮੈਂ ਨਹੀਂ ਬਹਿੰਦਾ ਬਈ,
ਮੇਰੀ ਗੱਲ ਸੁਣ ਲੈ, ਮੈਂ ਬਾਬੇ ਕੇ ਜਾਣਾਗਾ, ਉਹਦਾ ਪਤਾ ਲੈ ਲਾਂ ਕੰਜਰ ਦਾ ਕਿੱਥੇ ਮਰਿਆਗਾ।
ਮੈਂ ਤਾਂ ਖੇਡਣ ਜਾਣਾ ਹੈਗਾ।
ਮੈਂ ਤੋਰ ਤੋਰਾ ਤੋਰਾ ਖੇਡਣ ਤੋਰਾ ਫਿਰ, ਤੈਨੂੰ ਮੈਂ ਕਹੀ ਜਾਂਦੀ ਅੰਦਰ ਬਹਿ ਜਾ, ਬਹਿ ਜਾ, ਚੱਲ ਵੇ।
ਤਾਂ ਮੈਂ ਖੇਡਣਾ
ਮੈਂ ਬਾਬੇ ਕੇ ਜਾਣਾਗਾ, ਸੌ ਕੰਮ ਆ ਮੇਰੀ ਜਾਨ ਨੂੰ, ਵਗ ਜਾ ਅੰਦਰ।
ਬਾਈ, ਮੈਨੂੰ ਵੀ ਲੈ ਕੇ ਚੱਲ।
ਕਿਉਂ ਤੈਨੂੰ ਕਿੱਥੇ ਲੈ ਕੇ ਜਾਵਾਂ ਮੈਂ?
ਮੈਂ ਤੇਰੇ ਪੇਟੀਆਂ ਚੋਂ ਪੈਸੇ ਕੱਢ ਲੂੰ।
ਕੱਢ ਤੂੰ ਫਿਰ, ਤੈਨੂੰ ਮੈਂ ਆ ਕੇ ਦੱਸੂ।
ਮੈਂ ਕੱਢਦਾ ਫਿਰ।
ਮੈਂ ਤਪਾਇਆ ਗੇਟ ਵੀ ਨਹੀਂ ਲੱਗਦਾ, ਮਰਨਿਆਂ ਨੇ ਵੀ ਭੰਨ ਛੱਡਿਆ। ਲਾ ਲਈ ਅੰਦਰੋਂ, ਫੂਕ ਲਈ ਇਹਨੂੰ, ਤਪਾ ਮਾਰਿਆ ਕੰਜਰਾਂ ਨੇ।